ਪੜ੍ਹ ਲਾ ਨਹੀਂ ਤਾਂ ਖੇਤੀ ਜੋਗਾ ਰਹਿ ਜਾਏਗਾ। ਮਤਲਬ ਖੇਤੀ ਜੋਗਾ ਰਹਿ ਜਾਣਾ ਕਿ ਮਤਲਬ ਵੀ ਖੇਤੀ ਨੂੰ ਉਹਦੇ ਮਾਈਂਡ ਸੈੱਟ ਹੀ ਇਹੋ ਜਿਹਾ ਬਣਾਤਾ ਬੱਚੇ ਦਾ ਕਿ ਯਾਰ ਉਹਦੇ ਮਾਈਂਡ 'ਚ ਇਹ ਬੈਠ ਗਈ ਕਿ ਖੇਤੀ ਦਾ ਘਾਟੇ ਦਾ ਸੌਦਾ ਹੀ ਹੈ। ਪਰ ਖੇਤੀ ਕਦੇ ਵੀ ਘਾਟੇ ਦਾ ਸੌਦਾ ਨਹੀਂ ਰਹੀ ਹੈਗੀ। ਖੇਤੀ ਨੂੰ ਕਰਨ ਦੇ ਤਰੀਕੇ ਤੇ ਡਿਪੈਂਡ ਹੈ ਕਿ ਉਹ ਘਾਟੇ ਦਾ ਸੌਦਾ ਕਿ ਵਾਧੇ ਦਾ ਸੌਦਾ। ਇਹਦੇ ਵਿੱਚ ਬਾਈ ਜੀ ਪੂਰਾ ਡੇਢ ਕਿੱਲੇ ਦਾ ਪਲਾਟ ਹੈ ਇਹ ਤੇ ਦੋ ਸੌ ਬੂਟਾ ਜਿਹੜਾ ਅਮਰੂਦਾਂ ਦਾ, ਉਹਦੇ 'ਚ ਹਿਸਾਰ ਸਫੈਦਾ ਅਮਰੂਦ ਆ ਮੇਰੇ ਕੋਲੇ, ਹਿਸਾਰ ਸਫੈਦਾ ਤੇ ਹਿਸਾਰ ਸੁਰਖ। ਤੇ ਬਾਉਂਡਰੀ ਤੇ ਮੇਰੇ ਕੋਲੇ ਸਾਰੇ ਗੁਲਾਬ ਲੱਗਿਆ ਹੋਇਆ। ਗੁਲਾਬ ਦੀ ਵੀ ਵਧੀਆ ਕਮਾਈ ਹੈ। ਗੁਲਾਬ ਦੀ ਮੇਰੇ ਮੈਨੂੰ ਬੈਠੇ ਨੂੰ ਕਮਾਈ ਆ ਰਹੀ ਹੈ। ਮੇਰੇ ਕੋਲ ਆਉਂਦੇ ਆ, ਤੁਹਾਡੇ ਸਾਹਮਣੇ ਇੱਥੇ ਕੋਈ ਆਏ ਸੀਗੇ ਕੋਟਕਪੂਰੇ ਤੋਂ ਬਾਈ, ਤੇ ਉਹ ਕੀ ਕਰਦੇ ਆ, ਫੁੱਲ ਤੋੜਦੇ ਆ, ਆ ਕੇ ਆਉਣ ਸਾਰ ਤੋੜ ਕੇ ਉਹਨਾਂ ਨੇ ਵੇਟ ਕਰਨਾ, ਦੱਸ ਦੇਣਾ ਵੀ ਇੰਨੇ ਰੁਪਏ ਬਣ ਗਏ ਜੀ, ਮੈਂ ਨੋਟ ਕਰ ਲੈਣੇ, ਹਫ਼ਤੇ ਬਾਅਦ ਉਹਨਾਂ ਨੇ ਪੇਮੈਂਟ ਪਾ ਦੇਣੀ ਹੈ। ਕੋਈ ਮੇਰੀ ਮਿਹਨਤ ਨਹੀਂ ਹੈਗੀ, ਲੈ ਕੇ ਵੀ ਖੁਦ ਜਾਣੇ ਉਹਨਾਂ ਨੇ।
ਲੈ ਕੇ ਵੀ ਖੁਦ ਜਾਂਦੇ ਆ
ਉਹ ਤੋਂ ਬਿਨਾਂ ਜਿਹੜੀ ਇੰਟਰਕ੍ਰੋਪਿੰਗ ਵਿੱਚ ਕਰਦੇ ਹਾਂ ਅਸੀਂ, ਕੁਛ ਸਬਜ਼ੀ ਦੀ ਵੀ ਕਰਦੇ ਹਾਂ ਅਸੀਂ, ਕੁਛ ਜ਼ਿਆਦਾ ਗੇਂਦਾ ਕਰਦੇ ਹਾਂ ਅਸੀਂ। ਗੇਂਦਾ ਐਕਚੁਅਲੀ ਮੈਂ ਲਾਇਆ ਸੀ ਕਿਉਂਕਿ ਮੈਂ ਆਰਗੈਨਿਕ ਕਰ ਰਿਹਾ, ਤਾਂ ਗੇਂਦਾ ਜੇ ਆਪਾਂ ਬਾਕੀ ਫਰੂਟ ਦੇ ਨਾਲ ਲਾਉਣੇ ਆ ਨਾ, ਤਾਂ ਇਹਨੂੰ ਇੱਕ ਬਿਮਾਰੀ ਪੈਂਦੀ ਹੁੰਦੀ ਨਿਮਾਟੋਡ, ਤਾਂ ਉਹ ਨਿਮਾਟੋਡ ਨਹੀਂ ਆਉਂਦੀ ਉਹਦੇ ਨਾਲ। ਨਾਰਥ ਸਾਈਡ ਮੈਂ ਅੰਬਾਂ ਦੀ ਲਾਈਨ ਕੱਢਤੀ ਹੈ, ਦੋ ਲਾਈਨਾਂ ਅੰਬਾਂ ਦੀਆਂ, ਇੱਕ ਲਾਈਨ ਲੀਚੀ ਦੀ ਹੈ, ਕਿਉਂਕਿ ਇਹ ਸਾਰੀਆਂ ਵੱਡੀਆਂ ਜਿਹੜੀਆਂ ਫਸਲਾਂ ਵੱਡੇ ਕੱਦ ਵਾਲੀਆਂ, ਤਾਂ ਇਹ ਮੇਰੀ ਮਤਲਬ ਨਾਰਥ ਸਾਈਡ ਤੋਂ ਜਿਹੜੀਆਂ ਵਿੰਡ ਆਉਣਗੀਆਂ ਠੰਡੀਆਂ, ਉਹਨਾਂ ਤੋਂ ਵੀ ਬਚਾਅ ਕਰੂਗੀ ਪੂਰੇ ਬਾਗ ਨੂੰ, ਤੇ ਪਲੱਸ ਇਹਦਾ ਨੁਕਸਾਨ ਵੀ ਕੋਈ ਨਹੀਂ ਹੋਣਾ ਕਿਉਂਕਿ ਛਾਂ ਨਹੀਂ ਇਹਨੇ ਦੇਣੀ ਹੈਗੀ। ਇਹੋ ਜਿਹੇ ਕਿਸਾਨ ਵੀ ਆਏ ਆ ਜਿਨ੍ਹਾਂ ਨੇ ਇੱਕ ਕਿੱਲੇ ਚੋਂ ਗਿਆਰਾਂ ਲੱਖ ਦਾ ਅਮਰੂਦ ਵੀ ਵੇਚਿਆ। ਜੇ ਠੇਕੇ ਤੇ ਵੀ ਦਿਓ ਨਾ ਇੱਕ ਕਿੱਲਾ ਵਧੀਆ ਅਮਰੂਦ ਦਾ, ਦੋ ਤੋਂ ਢਾਈ ਸਾਲ ਦਾ ਜਿਹੜਾ ਅਮਰੂਦ ਹੈ, ਤਾਂ ਚਾਰ ਤੋਂ ਪੰਜ ਲੱਖ ਤੱਕ ਕਿਤੇ ਨਹੀਂ ਗਿਆ ਠੇਕੇ ਵਾਲਾ।
ਠੇਕੇ ਦਾ।
ਜੇ ਤੁਸੀਂ ਖੁਦ ਵੇਚਣੇ ਅਮਰੂਦ ਤਾਂ ਤੁਸੀਂ ਅੱਠ, ਦਸ, ਬਾਰਾਂ, ਪੰਦਰਾਂ ਲੱਖ ਤੱਕ ਜਿੱਥੇ ਮਰਜ਼ੀ ਲੈ ਜਾਓ। ਹਾਂ, ਇੱਕ ਇਹ ਸਿਰਫ ਕਹਿਣ ਦਾ ਅੰਕੜਾ ਨਹੀਂ, ਇਹ ਕਰ ਸਕਦੇ ਹਾਂ ਕਮਾਈ ਆਪਾਂ ਆਰਾਮ ਨਾਲ ਕਰ ਸਕਦੇ ਹਾਂ, ਪਰ ਮਿਹਨਤ ਆ ਉਹਦੇ 'ਚ। ਹਾਂ, ਤੇ ਬਾਗਬਾਨੀ 'ਚ ਉਹ ਬੰਦਾ ਸੋਚ ਕੇ ਆਵੇ ਕਿ ਪਹਿਲੇ ਡੇਢ ਸਾਲ ਦੋ ਸਾਲ ਇਹਦੇ 'ਚੋਂ ਕਮਾਈ ਨਹੀਂ ਆਉਣੀ ਹੈਗੀ।
ਤੁਸੀਂ ਆ ਜਿਹੜੀ ਤੁਹਾਡੇ ਕੋਲੇ ਨੌਲੇਜ ਹੈ ਕਿ ਨਾਰਥ ਵਿੰਡ ਹਨਾ, ਮੈਂ ਅੰਬ ਬਈ ਤੇ ਇਹ ਇਹ ਤੋਂ ਬਚਾਉਣਗੇ, ਇਹਦਾ ਇਹ ਫਾਇਦਾ, ਉਸ ਤੋਂ ਬਾਅਦ ਮੈਂ ਇਹਨੂੰ ਕਰ ਦੂੰਗਾ, ਇਹ ਸਾਰੀ ਜਿਹੜੀ ਨੌਲੇਜ ਹੈ ਇਹ ਕਿੱਥੋਂ ਪ੍ਰਾਪਤ ਕਰਦੇ ਹੋ ਸਾਰੀ?
ਨੌਲੇਜ ਬਾਈ ਜੀ ਦੋ ਤਿੰਨ ਸੋਰਸਸ ਹੈ। ਇੱਕ ਤਾਂ ਮੈਂ ਬੁੱਕਸ ਬਹੁਤ ਪੜ੍ਹਦਾ, ਬੁੱਕ ਰੀਡਿੰਗ ਮੈਂ ਬਹੁਤ ਜ਼ਿਆਦਾ ਕਰਦਾ, ਜਦੋਂ ਵੀ ਟਾਈਮ ਮਿਲਦਾ ਬੁੱਕ ਰੀਡਿੰਗ ਮੈਂ ਕਰਦਾ। ਦੂਜੀ ਗੱਲ, ਮੈਂ ਟ੍ਰੇਨਿੰਗਾਂ ਲਾਉਣ ਜਾਂਦਾ ਰਹਿੰਦਾ ਜ਼ਿਆਦਾ, ਜਿੱਥੇ ਵੀ ਆਰਗੈਨਿਕ ਦੀ ਟ੍ਰੇਨਿੰਗ ਮੈਨੂੰ ਮਿਲਦੀ ਹੈ ਮੈਂ ਹਰ ਜਗ੍ਹਾ ਤੇ ਲਾ ਕੇ ਆਉਣਾ। ਮੈਂ ਹੁਣੇ ਖਾਟੂ ਸ਼ਾਮ ਟ੍ਰੇਨਿੰਗ ਲਾ ਕੇ ਆਇਆ ਸੁਭਾਸ਼ ਪਾਲੇਕਰ ਦੀ। ਤੇ ਬਾਕੀ ਤੀਜਾ ਸੋਰਸ ਆ ਜਿਹੜਾ ਸਾਰਿਆਂ ਨਾਲੋਂ ਵੱਡਾ, ਉਹ ਮੇਰਾ ਖੁਦ ਦਾ ਜਿਹੜਾ ਇੱਥੇ ਜ਼ੀਰੋ ਲੈਵਲ ਤੇ ਫੀਲਡ ਦਾ ਕੰਮ ਹੈ।
ਕਿੰਨੀਆਂ ਫਸਲਾਂ ਤੁਸੀਂ ਇਸ ਜਿਹੜੇ ਡੇਢ ਕਿੱਲੇ ਦੇ ਵਿੱਚ ਬੀਜੀਆਂ ਹੋਈਆਂ ਬਈ ਕੁੱਲ?
ਮੇਰੇ ਕੋਲੇ ਜੇ ਵੈਰਾਈਟੀ ਜੇ ਦੇਖੀਏ ਤਾਂ ਅਠਾਰਾਂ ਤੋਂ ਵੀਹ ਜਿਹੜੀਆਂ ਵੈਰਾਈਟੀਆਂ ਹੈਗੀਆਂ ਆਰਾਮ ਨਾਲ। ਹਾਂਜੀ, ਜਿਵੇਂ ਹੁਣ ਇੱਕ ਲਾਈਨ ਮੈਂ ਸੇਬਾਂ ਦੀ ਕੱਢਤੀ ਹੈ, ਇੱਕ ਆਲੂ ਬੁਖਾਰਾ, ਆੜੂ, ਕਿੰਨੂ, ਅੰਜੀਰ, ਇਹ ਤੋਂ ਬਿਨਾਂ ਮਿਕਸ ਫਰੂਟ ਦੇ ਵਿੱਚ ਮੇਰੇ ਕੋਲੇ ਅੰਬ ਬਹੁਤ ਖੜੇ ਹੋਏ ਆ।
ਜਿਹੜੇ ਫਲ ਤੁਸੀਂ ਨਾਮ ਦੇ ਦੱਸ ਰਹੇ ਹੋ, ਜਿਵੇਂ ਆੜੂ ਹੋ ਗਿਆ, ਆਲੂ ਬੁਖਾਰਾ, ਸੇਬ, ਇਹ ਤਾਂ ਬਈ ਆਪਣੇ ਲੋਕਾਂ ਵਿੱਚ ਇੱਕ ਧਾਰਨਾ ਕਿ ਇਹ ਤਾਂ ਪੰਜਾਬ 'ਚ ਹੁੰਦੇ ਨੇ, ਤਾਂ ਬਾਹਰ ਦੇ ਫਰੂਟ ਨੇ।
ਹਾਂਜੀ, ਬਿਲਕੁਲ ਹੁੰਦੇ ਆ ਜੀ। ਸੇਬ ਦੇ ਵਿੱਚ ਤਿੰਨ ਵੈਰਾਈਟੀਆਂ ਖੁਦ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ, ਅੰਨਾ, ਡੋਰਸਟ ਗੋਲਡਨ ਤੇ ਇੱਕ ਹੈਗੀ ਆਪਣੀ ਹਰਮਨ ਨੜਿੰਨਵੇਂ। ਇਹ ਸਾਰੇ ਆਪਣੇ ਇਹ ਇਹ ਗਰਮੀ ਸਹਿ ਸਕਦੀਆਂ ਵੈਰਾਈਟੀਆਂ ਜਿਹੜੀਆਂ।
ਤੇ ਖਰਾਬ ਫਰੂਟ ਨੂੰ ਅਸੀਂ ਅਲੱਗ ਤੋੜ ਕੇ, ਲੇਬਰ ਲਾ ਕੇ ਅਲੱਗ ਤੋੜ ਕੇ, ਟੋਇਆ ਪੱਟ ਕੇ ਉਹਦੇ 'ਚ ਦੱਬਦੇ ਹਾਂ ਅਸੀਂ। ਉਹ ਡੇਲੀ ਦਾ ਕੰਮ ਹੁੰਦਾ ਸਾਡਾ। ਡੇਲੀ ਤੁਸੀਂ ਕਹਿ ਲਓ ਤੀਹ ਚਾਲੀ ਕਿਲੋ ਦਾ ਖਰਾਬ ਜਿਹੜਾ ਫਰੂਟ ਹੈ ਜਿਹੜਾ, ਉਹ ਅਸੀਂ ਦੱਬਣਾ ਹੈ। ਲੋਕ ਰੌਲਾ ਪਾਈ ਜਾਂਦੇ ਆ ਕਿ ਬਚਦਾ ਨਹੀਂ ਕੁਛ, ਬਚਦਾ ਨਹੀਂ, ਬਟ ਉਹ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਤਰੀਕਾ ਨਹੀਂ ਸਹੀ ਹੈਗਾ ਲੋਕਾਂ ਦਾ, ਤਰੀਕਾ ਬਦਲਣਾ ਪੈਣਾ ਹੈ। ਖੇਤੀ 'ਚ ਬਹੁਤ ਕੁਛ ਆ, ਖੇਤੀ 'ਚ ਤੁਸੀਂ ਦੋ ਸੌ ਪਰਸੈਂਟ ਤੱਕ ਪ੍ਰੋਫਿਟ ਲੈ ਸਕਦੇ ਆ। ਕਿਹੜਾ ਬਿਜ਼ਨਸ ਹੈ ਜਿਹੜਾ ਤੁਹਾਨੂੰ ਦੋ ਸੌ ਪਰਸੈਂਟ ਦਾ ਪ੍ਰੋਫਿਟ ਦੇ ਦੂਗਾ?
ਬਿਲਕੁਲ।
ਮੇਰੇ ਅਮਰੂਦ ਇੱਥੇ ਇੱਕ ਸੌ ਵੀਹ ਰੁਪਏ ਕਿਲੋ ਵਿਕਦੇ ਆ, ਇੱਕ ਸੌ ਵੀਹ ਰੁਪਏ।
ਇੱਕ ਸੌ ਵੀਹ ਰੁਪਏ,
ਮੰਡੀ ਦਾ ਰੇਟ ਅੱਜ ਪੁੱਛ ਲਓ, ਵੀਹ ਤੋਂ ਪੈਂਤੀ ਦਾ ਹੈ ਕੱਲਾ।
ਇੱਕ ਸੌ ਵੀਹ ਵਿਕਦੇ ਆ, ਹੱਸ ਕੇ ਵਿਕਦੇ ਆ ਉਹ।
ਇੱਕ ਸੌ ਵੀਹ ਵਿਕਦੇ ਆ ਜੀ, ਬਿਲਕੁਲ ਹੱਸ ਕੇ ਵਿਕਦੇ ਆ ਜੀ। ਮੇਲਿਆਂ ਤੇ ਜਾਂਦੇ ਰਹਿੰਦੇ। ਹੁਣ ਬਠਿੰਡੇ ਜਾਗਦੇ ਜੁਗਨੂਆਂ ਦਾ ਮੇਲਾ ਸੀਗਾ, ਉੱਥੇ ਪੰਜ ਦਿਨ ਮੇਲਾ ਚੱਲਿਆ। ਪੰਜ ਦਿਨਾਂ ਦੇ ਵਿੱਚ ਤੁਸੀਂ ਹਿਸਾਬ ਲਾਓ ਵੀ ਸੱਤਰ ਅੱਸੀ ਕਿਲੋ ਡੇਲੀ ਲੈ ਕੇ ਜਾਂਦਾ ਰਿਹਾ ਮੈਂ। ਚਾਰ ਕੁ ਵਜੇ ਤੱਕ ਸਾਰਾ ਵਿਕ ਜਾਂਦਾ ਸੀ, ਅੱਧਾ ਕੁ ਕਰੇਟ ਰਹਿ ਜਾਂਦਾ ਸੀਗਾ। ਤੇ ਫਿਰ ਉਹਤੋਂ ਬਾਅਦ ਅਸੀਂ ਪਲੇਟ ਸਿਸਟਮ ਚਲਾ ਦਿੰਦੇ ਸੀ। ਹਾਂ, ਫਿਰ ਅਸੀਂ ਉਵੇਂ ਬੰਦ ਕਰ ਦਿੰਦੇ ਸੀ ਕਿ ਪਲੇਟ ਪਲੇਟਾਂ ਕੱਟ ਕੱਟ ਕੇ ਡੇਢ ਸੌ ਗ੍ਰਾਮ ਦੀ ਪਲੇਟ ਵੀਹ ਰੁਪਏ ਦੀ, ਤੀਹ ਰੁਪਏ ਦੀ ਅਸੀਂ ਵੇਚੀ ਗਏ। ਉਹ ਮੈਨੂੰ ਲੱਗਦਾ ਡੇਢ ਸੌ ਰੁਪਏ ਕਿਲੋ ਪੈ ਗਿਆ ਮੈਨੂੰ। ਤਾਂ ਮੇਰੇ ਕੋਲੇ ਵਿਜ਼ਟਰ ਬਹੁਤ ਆਉਂਦੇ ਆ ਬਾਹਰੋਂ, ਕਿਉਂਕਿ ਮੈਂ ਇਹਨੂੰ ਇੱਕ ਐਜ਼ ਅ ਮਾਡਲ ਹੀ ਬਣਾਇਆ ਹੋਇਆ। ਹੋਰ ਜਦੋਂ ਇਹ 'ਚ ਡਾਇਵਰਸਿਟੀ ਹੋਊਗੀ ਤਾਂ ਇੱਕ ਹੋਰ ਤਰ੍ਹਾਂ ਦਾ ਮਾਡਲ ਬਣ ਜਾਊਗਾ ਇਹ। ਮੇਰੇ ਕੋਲ ਡਾਕਟਰ ਆਉਂਦੇ ਆ ਕੋਟ ਫਰੀਦਕੋਟ ਤੋਂ, ਬਠਿੰਡੇ ਤੋਂ। ਹਾਂ, ਬਹੁਤ ਲੋਕ ਵਿਜ਼ਿਟ ਕਰਦੇ ਆ ਮੇਰੇ ਕੋਲ ਆ ਕੇ। ਇਹਦਾ ਟੇਸਟ ਵੀ ਇੰਨਾ ਜ਼ਿਆਦਾ ਫਰਕ ਹੈ। ਸਾਡੇ ਕੋਲ ਜਿਹੜਾ ਮਤਲਬ ਕੋਈ ਵੀ ਆਉਂਦਾ ਸਾਡੇ ਕੋਲ ਟੇਸਟ ਕਰ ਲੈਂਦਾ ਅਮਰੂਦ, ਤਾਂ ਕਿਸੇ ਨੇ ਨਿੰਦਿਆ ਨਹੀਂ ਅਮਰੂਦ। ਉਹ ਕਹਿੰਦੇ ਵੀ ਇਹਦਾ ਟੇਸਟ ਸਾਨੂੰ ਮਿਲਦਾ ਹੀ ਨਹੀਂ ਬਾਜ਼ਾਰ ਦੇ ਵਿੱਚ। ਬਹੁਤ ਸਾਰੀਆਂ ਕੰਪਨੀਆਂ ਇਹੋ ਜਿਹੀਆਂ ਕੱਢੀ ਜਾਂਦੀਆਂ ਕਿ ਗ੍ਰੀਨ ਲੇਬਲ ਸਾਡੀ ਹੈਗੀ ਆ ਜੀ, ਇਹ ਔਰਗੈਨਿਕ 'ਚ ਹੀ ਆਉਂਦੀ ਹੈ ਜੀ, ਪਾਓ ਜੀ ਇਹ। ਪਰ ਬਹੁਤ ਮੇਰੇ ਕੋਲੇ ਆਉਂਦੇ ਆ, ਬਟ ਮੈਂ ਕਿਉਂਕਿ ਪ੍ਰੋਸੈਸ ਹੋ ਗਈ, ਜਿਹੜੀ ਫੈਕਟਰੀ 'ਚ ਪ੍ਰੋਸੈਸ ਹੋ ਗਈ, ਉਹ ਔਰਗੈਨਿਕ ਨਹੀਂ ਮੰਨਦਾ ਮੈਂ ਉਹਨੂੰ। ਮੇਰੇ ਲਈ ਔਰਗੈਨਿਕ ਜਾਂ ਤਾਂ ਵਰਮੀ ਕੰਪੋਸਟ ਜਿਹੜੀ ਮੈਂ ਇੱਥੇ ਲਾਏ ਹੋਏ ਯੂਨਿਟ, ਉਹ ਮੈਂ ਪਾਉਣਾ, ਜਾਂ ਫਿਰ ਰੂੜੀ ਦੀ ਖਾਦ ਹੈ, ਜਾਂ ਜੀਵ ਅੰਮ੍ਰਿਤ ਹੈ। ਨਾਈਟ੍ਰੋਜਨ ਪਈ ਹੋਈ ਹੈ ਮਿੱਟੀ 'ਚ ਪਈ ਹੋਈ ਹੈ, ਪੋਟਾਸ਼ ਵੀ ਪਈ ਹੋਈ ਹੈ, ਪਰ ਜਿੱਥੇ ਕੈਮੀਕਲ ਯੂਜ਼ ਹੋ ਰਿਹਾ ਹੈ ਉਹ ਨਾਈਟ੍ਰੋਜਨ ਨੂੰ ਅਵੇਲੇਬਲ ਫਾਰਮ 'ਚ ਕਰਵਾਉਣ ਵਾਲਾ ਬੈਕਟੀਰੀਆ ਖਤਮ ਕਰਤਾ ਆਪਾਂ ਕੈਮੀਕਲ ਪਾ, ਕਿਉਂਕਿ ਉਹ ਉਹ ਆਰਗੈਨਿਕਲੀ ਉਹ ਰਹਿ ਸਕਦਾ ਜਿਉਂਦਾ, ਵੈਸੇ ਨਹੀਂ। ਕੈਮੀਕਲ ਜਦੋਂ ਉਹਨੂੰ ਲੱਗ ਗਿਆ ਤਾਂ ਨਹੀਂ ਜਿਉਂਦਾ ਰਹਿ ਸਕਦਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਪੰਜਾਬ ਆ ਜਿਹੜਾ ਆਪਣਾ ਉਹ ਖੇਤੀ ਤੇ ਡਿਪੈਂਡ ਆ। ਪੰਜਾਬ ਦੇ ਵਿੱਚ ਜੇਕਰ ਖੇਤੀ ਨਹੀਂ ਤਾਂ ਕੁਝ ਵੀ ਨਹੀਂ। ਇਸੇ ਕਰਕੇ ਜਿਹੜੇ ਆਮ ਤੌਰ ਤੇ ਆਪਾਂ ਗੱਲਾਂ ਸੁਣਦੇ ਆ ਕਿ ਕਿਸਾਨ ਕਹਿੰਦੇ ਸਾਡੇ ਕੋਲੇ ਜ਼ਮੀਨ ਥੋੜ੍ਹੀ ਹੈ, ਅਕਸਰ ਹੀ ਇੱਕ, ਦੋ, ਪੰਜ ਕਿੱਲਿਆਂ ਤੱਕ ਕਿਸਾਨ ਨੂੰ ਕਿਹਾ ਜਾਂਦਾ ਕਿ ਇਹ ਗਰੀਬ ਕਿਸਾਨ ਹੈ, ਇਹਨੂੰ ਕਮਾਈ ਹੈ ਜਿਹੜੀ ਉਹ ਘੱਟ ਹੁੰਦੀ ਹੈ। ਉਹਦਾ ਕਾਰਨ ਕੀ ਹੈ? ਤੇ ਨਾਲ ਹੀ ਜੇਕਰ ਕਿਸੇ ਕਿਸਾਨ ਕੋਲੇ ਘੱਟ ਜ਼ਮੀਨ ਹੈ, ਉਹ ਘੱਟ ਜ਼ਮੀਨ ਦੇ ਵਿੱਚੋਂ ਕਿਵੇਂ ਚੰਗੀ ਕਮਾਈ ਕਰ ਸਕਦਾ, ਉਹ ਵੀ ਬਿਨਾਂ ਰੇਹਾਂ ਸਪਰੇਹਾਂ ਤੋਂ, ਕਿਉਂਕਿ ਜੇਕਰ ਇਹ ਸਪਰੇਅ ਨਾ ਕਰੂਗਾ ਤਾਂ ਉਹਦਾ ਖਰਚਾ ਵੀ ਘੱਟ ਆਊਗਾ ਤੇ ਕਮਾਈ ਵੀ ਦੁੱਗਣੀ ਹੋਊਗੀ। ਗੱਲਬਾਤ ਕਰਦੇ ਹਾਂ ਸਰਾਂ ਫਾਰਮ ਸਰਾਵਾਂ ਪਹੁੰਚੇ ਹਾਂ ਬਾਈ ਦੇ ਕੋਲ, ਗੁਰਭੇਜ ਬਾਈ ਸਾਡੇ ਨਾਲ ਗੱਲਬਾਤ ਕਰਨਗੇ, ਆਰਗੈਨਿਕ ਖੇਤੀ ਕਰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬਾਈ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ ਬਾਈ। ਬਾਈ ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ, ਆਮ ਤੌਰ ਤੇ ਆਪਣੇ ਕਿਹਾ ਜਾਂਦਾ ਕਿ ਦੋ, ਚਾਰ, ਪੰਜ ਕਿੱਲਿਆਂ ਵਾਲੇ ਨੂੰ ਕਹਿੰਦੇ ਕਿ ਗਰੀਬ ਕਿਸਾਨ ਆ ਯਾਰ, ਇਹਦੇ ਕੁਛ ਪੱਲੇ ਨਹੀਂ ਪੈਂਦਾ, ਹਨਾ।
ਹਾਂਜੀ,
ਕੀ ਉਹ ਕਿਸਾਨ ਜਿਨ੍ਹਾਂ ਕੋਲੇ ਜ਼ਮੀਨ ਥੋੜ੍ਹੀ ਆ ਉਹਨਾਂ ਨੂੰ ਗਰੀਬ ਕਹਿਣਾ ਜਾਂ ਉਹਨਾਂ ਦੇ ਵਾਕਈ ਕੁਝ ਪੱਲੇ ਨਹੀਂ ਪੈਂਦਾ, ਜਾਂ ਕੋਈ ਤਰੀਕਾ ਕੋਈ ਕਿ ਉਹਨਾਂ ਦੇ ਪੱਲੇ ਪਵੇ ਕੁਝ?
ਦੇਖੋ ਬਾਈ ਜੀ, ਗਰੀਬ ਤਾਂ ਜਿਹਦੇ ਕੋਲੇ ਪੰਜਾਹ ਕਿੱਲੇ ਉਹ ਵੀ ਕਹਾਉਂਦੇ ਆ।
ਹੂੰ
ਆਮ ਧਾਰਨਾ ਬਣੀ ਹੋਈ ਨਾ ਖੇਤੀ ਨੂੰ ਲੈ ਕੇ ਕਿ ਖੇਤੀ, ਆਪਾਂ ਛੋਟੇ ਬੱਚੇ ਨੂੰ ਵੀ ਮੈਂ ਬਹੁਤ ਵਾਰੀ ਦੇਖਿਆ, ਟੀਚਰ ਕਹਿਣਗੇ ਪੜ੍ਹ ਲੈ ਨਹੀਂ ਤਾਂ ਖੇਤੀ ਜੋਗਾ ਰਹਿ ਜਾਏਗਾ।
ਹਾਂ
ਮਤਲਬ ਖੇਤੀ ਜੋਗਾ ਰਹਿ ਜਾਣਾ ਕਿ ਮਤਲਬ ਵੀ ਖੇਤੀ ਨੂੰ ਉਹਦੇ ਮਾਈਂਡ ਸੈੱਟ ਹੀ ਇਹੋ ਜਿਹਾ ਬਣਾਤਾ ਬੱਚੇ ਦਾ ਕਿ ਯਾਰ ਉਹਦੇ ਮਾਈਂਡ 'ਚ ਇਹ ਬੈਠ ਗਈ ਕਿ ਖੇਤੀ ਦਾ ਘਾਟੇ ਦਾ ਸੌਦਾ ਹੀ ਹੈ।
ਹੂੰ ਜੀ।
ਪਰ ਖੇਤੀ ਕਦੇ ਵੀ ਘਾਟੇ ਦਾ ਸੌਦਾ ਨਹੀਂ ਰਹੀ ਹੈਗੀ। ਖੇਤੀ ਨੂੰ ਕਰਨ ਦੇ ਤਰੀਕੇ ਤੇ ਡਿਪੈਂਡ ਹੈ ਕਿ ਉਹ ਘਾਟੇ ਦਾ ਸੌਦਾ ਕਿ ਵਾਧੇ ਦਾ ਸੌਦਾ।
ਹੂੰ
ਤਾਂ ਡੇਢ ਕਿੱਲੇ ਵਾਲਾ ਵੀ ਅਮੀਰ ਹੈ ਮੈਂ ਤਾਂ ਕਹਿਣਾ, ਤੇ ਜੇ ਪੰਜਾਹ ਕਿੱਲਿਆਂ 'ਚ ਬੈਠਾ ਕੋਈ ਬੰਦਾ ਉਹ ਵੀ ਕਹਿ ਰਿਹਾ ਗਰੀਬ, ਉਹ ਵੀ ਗਰੀਬ ਹੀ ਆ ਫਿਰ, ਜੇ ਉਹ ਤਰੀਕਾ ਉਹਦਾ ਸਹੀ ਨਹੀਂ ਹੈਗਾ ਤਾਂ।
ਹੂੰ ਬਿਲਕੁਲ।
ਹਾਂ, ਗਰੀਬ ਨਹੀਂ ਆਪਾਂ ਕਹਿ ਸਕਦੇ।
ਉਹ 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 ਅਕਸਰ ਇਹ ਕੁਝ ਦੇਖ ਕੇ ਕਹਿੰਦੇ ਆ ਕਿ ਜਿਵੇਂ ਕਣਕ ਝੋਨੇ ਨੂੰ ਦੇਖ ਕੇ ਕਹਿ ਦਿੰਦੇ ਆ ਕਿ ਯਾਰ ਵੀਹ ਤੀਹ ਹਜ਼ਾਰ ਪੱਲੇ ਪੈਣਾ ਕਿੱਲੇ ਦਾ, ਉਹ ਵੀ ਪਤਾ ਨਹੀਂ ਪੈਣਾ ਵੀ ਹੈ ਕਿ ਨਹੀਂ। ਉਹ ਇਹ ਚੀਜ਼ ਨੂੰ ਦੇਖ ਕੇ ਕਹਿ ਦਿੰਦੇ ਆ, ਕੀ ਲੱਗਦਾ ਵੀ ਉਹ ਚੀਜ਼ ਨੂੰ ਬਦਲਣ ਦੀ ਲੋੜ ਹੈ, ਬਦਲਣ ਦੀ?
ਬਿਲਕੁਲ, ਕਣਕ ਝੋਨਾ ਕਦੇ ਆਪਣੀ ਖੇਤੀ ਹੈ ਹੀ ਨਹੀਂ ਸੀ।
ਹੂੰ
ਖੇਤੀ ਦਾ ਮਤਲਬ ਹੈ ਖੇਤੀ ਕੋਈ ਧੰਦਾ ਨਹੀਂ, ਖੇਤੀ ਦਾ ਜੀਵਨ ਜਾਚ ਹੈ।
ਹੂੰ
ਮਤਲਬ ਉਹਦੇ 'ਚ ਸਾਰਾ ਕੁਝ ਹੀ ਆ ਗਿਆ ਖੇਤੀ 'ਚ, ਪਸ਼ੂ ਪਾਲਣ ਵੀ ਆ ਗਿਆ, ਉਹ 'ਚ ਫਿਸ਼ਰੀਜ਼ ਵੀ ਆ ਗਈ, ਉਹਦੇ 'ਚ ਬਾਗਬਾਨੀ ਵੀ ਆ ਗਈ, ਉਹਦੇ 'ਚ ਸਬਜ਼ੀਆਂ ਵੀ ਆ ਗਈਆਂ।
ਹੂੰ
ਹਰ ਤਰ੍ਹਾਂ ਦੀ ਖੇਤੀ ਕਰਨਾ, ਉਹਨੂੰ ਉਹਨੂੰ ਮਤਲਬ ਇੱਕ ਤਰ੍ਹਾਂ ਦੀ ਡਾਇਵਰਸਿਟੀ ਲੈ ਕੇ ਆਉਣੀ, ਉਹ ਖੇਤੀ ਹੈ।
ਹੂੰ
ਤੇ ਉਹ ਉਹ ਕਰਨੀ ਹੀ ਪੈਣੀ ਆ, ਉਧਰ ਆਉਣਾ ਹੀ ਪੈਣਾ ਹੈ, ਫੇਰ ਹੀ ਕਿਸਾਨ ਮਤਲਬ ਬਚੂਗਾ ਜੀ।
ਬਿਲਕੁਲ ਜੀ। ਅੱਛਾ, ਅੱਜ ਦੀ ਗੱਲਬਾਤ ਆਪਣੀ ਰਹਿਣੀ ਆ ਜਿਹੜਾ ਤੁਹਾਡਾ ਫਾਰਮ ਹੈ ਅਮਰੂਦਾਂ ਦਾ, ਖਾਸ ਕਰਕੇ ਅਮਰੂਦ ਦੇ ਨਾਲ ਤੁਸੀਂ ਇੰਟਰਕ੍ਰੋਪਿੰਗ ਕੀਤੀ ਹੋਈ ਹੈ ਫੁੱਲਾਂ ਦੀ, ਹਨਾ?
ਹਾਂਜੀ ਹਾਂਜੀ
ਇਹ ਬਾਈ ਇਹ ਸਾਰੇ ਇਹਦੇ ਬਾਰੇ ਜਾਣਕਾਰੀ ਦਿਓ ਕਿ ਕਿੰਨੇ ਕਿੱਲਿਆਂ ਦੇ ਵਿੱਚ ਮੌਜੂਦ ਹੈ ਤੇ ਕਿੰਨੇ ਬੂਟੇ ਨੇ ਬਾਈ ਇੱਥੇ?
ਹਾਂਜੀ। ਇਹਦੇ ਵਿੱਚ ਬਾਈ ਜੀ ਪੂਰਾ ਡੇਢ ਕਿੱਲੇ ਦਾ ਪਲਾਟ ਹੈ ਇਹ, ਤੇ ਦੋ ਸੌ ਬੂਟਾ ਜਿਹੜਾ ਅਮਰੂਦਾਂ ਦਾ, ਉਹਦੇ 'ਚ ਹਿਸਾਰ ਸਫੈਦਾ ਅਮਰੂਦ ਆ ਮੇਰੇ ਕੋਲ, ਹਿਸਾਰ ਸਫੈਦਾ ਤੇ ਹਿਸਾਰ ਸੁਰਖ, ਦੋ ਦੋ ਸੌ ਤਕਰੀਬਨ।
ਜੀ। ਹੂੰ ਹੂੰ ਜੀ।
ਉਹ ਤੋਂ ਬਿਨਾਂ ਜਿਹੜੀ ਇੰਟਰਕ੍ਰੋਪਿੰਗ ਵਿੱਚ ਕਰਦੇ ਹਾਂ ਅਸੀਂ, ਕੁਛ ਸਬਜ਼ੀ ਦੀ ਵੀ ਕਰਦੇ ਹਾਂ ਅਸੀਂ, ਕੁਛ ਜ਼ਿਆਦਾ ਗੇਂਦਾ ਕਰਦੇ ਹਾਂ ਅਸੀਂ।
ਹੂੰ ਠੀਕ ਹੈ
ਗੇਂਦੇ ਦੀ ਥੋੜ੍ਹੀ ਜਿਹੀ ਸਟੋਰੀ ਇੰਟਰਸਟਿੰਗ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ।
ਜੀ।
ਗੇਂਦਾ ਐਕਚੁਅਲੀ ਮੈਂ ਲਾਇਆ ਸੀ ਕਿਉਂਕਿ ਮੈਂ ਆਰਗੈਨਿਕ ਕਰ ਰਿਹਾ, ਤਾਂ ਗੇਂਦਾ ਜੇ ਆਪਾਂ ਬਾਕੀ ਫਰੂਟ ਦੇ ਨਾਲ ਲਾਉਣੇ ਆ ਨਾ, ਤਾਂ ਇਹਨੂੰ ਇੱਕ ਬਿਮਾਰੀ ਪੈਂਦੀ ਹੁੰਦੀ ਨਿਮਾਟੋਡ, ਤਾਂ ਉਹ ਨਿਮਾਟੋਡ ਨਹੀਂ ਆਉਂਦੀ ਉਹਦੇ ਨਾਲ।
ਹੂੰ ਹੂੰ
ਤਾਂ ਮੈਂ ਜਰਨਲੀ ਵੈਸੇ ਹੀ ਲਿਆ ਕੇ ਲਾਤੇ ਬੂਟੇ ਜਦੋਂ ਮੈਂ ਬਾਗ ਲਾਇਆ ਸੀਗਾ ਗੇਂਦੇ ਦੇ, ਤਾਂ ਉਹ ਗੇਂਦਾ ਵਧੀਆ ਹੋ ਗਿਆ, ਫੁੱਲ ਹੋ ਗਏ, ਨਾਲ ਤਾਂ ਮੈਨੂੰ ਉਹ ਉਹ ਨਿਮਾਟੋਡ ਤੋਂ ਬਚਾਇਆ ਉਹਨਾਂ ਨੇ।
ਠੀਕ ਹੈ। ਹੂੰ
ਫਿਰ ਮੈਨੂੰ ਕਿਸੇ ਨੇ ਇੱਥੇ ਕੋਈ ਆਏ ਸਲਾਹ ਦਿੱਤੀ, ਕਹਿੰਦੇ ਇਹ ਵਿਕਦੇ ਵੀ ਆ ਫੁੱਲ, ਤਾਂ ਮੈਂ ਇੱਥੇ ਲੋਕਲੀ ਪਤਾ ਕੀਤਾ ਤਾਂ ਉਹ ਵਿਕਣੇ ਸ਼ੁਰੂ ਹੋ ਗਏ।
ਅੱਛਾ। ਹੂੰ
ਬਾਅਦ ਦੇ ਵਿੱਚ ਫਿਰ ਉਹਨੂੰ ਮੈਂ ਕਮਰਸ਼ੀਅਲੀ ਅਡੋਪਟ ਕਰ ਲਿਆ, ਗੇਂਦੇ 'ਚ ਵੀ ਬਹੁਤ ਕਮਾਈ ਹੋਣ ਲੱਗ ਗਈ।
ਹੂੰ ਹੂੰ
ਅਤੇ ਬਾਉਂਡਰੀ 'ਤੇ ਮੇਰੇ ਕੋਲੇ ਸਾਰੇ ਗੁਲਾਬ ਲੱਗਿਆ ਹੋਇਆ, ਗੁਲਾਬ ਦੀ ਵੀ ਵਧੀਆ ਕਮਾਈ ਹੈ।
ਠੀਕ ਹੈ
ਗੁਲਾਬ ਦੀ ਮੇਰੇ ਮੈਨੂੰ ਬੈਠੇ ਨੂੰ ਕਮਾਈ ਆਈ ਆ ਰਹੀ ਹੈ। ਮੇਰੇ ਕੋਲ ਆਉਂਦੇ ਆ, ਤੁਹਾਡੇ ਸਾਹਮਣੇ ਇੱਥੇ ਕੋਈ ਆਏ ਸੀਗੇ ਕੋਟਕਪੂਰੇ ਤੋਂ ਬਾਈ, ਅਤੇ ਉਹ ਕੀ ਕਰਦੇ ਆ, ਫੁੱਲ ਤੋੜਦੇ ਆ ਆ ਕੇ ਆਉਣ ਸਾਰ, ਅਤੇ ਤੋੜ ਕੇ ਉਹਨਾਂ ਨੇ ਵੇਟ ਕਰਨਾ, ਦੱਸ ਦੇਣਾ ਵੀ ਇੰਨੇ ਰੁਪਏ ਬਣ ਗਏ ਜੀ, ਮੈਂ ਨੋਟ ਕਰ ਲੈਣੇ, ਹਫ਼ਤੇ ਬਾਅਦ ਉਹਨਾਂ ਨੇ ਪੇਮੈਂਟ ਪਾ ਦੇਣੀ ਹੈ।
ਜੀ। ਹੂੰ ਹੂੰ ਲੈ ਕੇ ਵੀ ਖੁਦ ਜਾਂਦੇ ਆ ਉਹ।
ਕੋਈ ਕਮ- ਮੇਰੀ ਮਿਹਨਤ ਨਹੀਂ ਹੈਗੀ, ਲੈ ਕੇ ਵੀ ਖੁਦ ਜਾਣੇ ਉਹਨਾਂ ਨੇ। ਤਾਂ ਇਹ ਤੋਂ ਬਿਨਾਂ ਇੰਟਰਕ੍ਰੋਪਿੰਗ ਦੇ ਵਿੱਚ ਜੇ ਮੈਂ ਹੁਣ ਅੱਗੇ ਸਟਾਰਟ ਕਰਤਾ, ਜਿਵੇਂ ਨਾਰਥ ਸਾਈਡ ਮੈਂ ਅੰਬਾਂ ਦੀ ਲਾਈਨ ਕੱਢਤੀ ਹੈ, ਦੋ ਲਾਈਨਾਂ ਅੰਬਾਂ ਦੀਆਂ, ਇੱਕ ਲਾਈਨ ਲੀਚੀ ਦੀ ਹੈ, ਕਿਉਂਕਿ ਇਹ ਸਾਰੀਆਂ ਵੱਡੀਆਂ ਜਿਹੜੀਆਂ ਫਸਲਾਂ ਵੱਡੇ ਕੱਦ ਵਾਲੀਆਂ, ਤਾਂ ਇਹ ਮੇਰੀ ਮਤਲਬ ਨਾਰਥ ਸਾਈਡ ਤੋਂ ਜਿਹੜੀਆਂ ਵਿੰਡ ਆਉਣਗੀਆਂ ਠੰਡੀਆਂ, ਉਹਨਾਂ ਤੋਂ ਵੀ ਬਚਾਅ ਕਰੂਗੀ ਪੂਰੇ ਬਾਗ ਨੂੰ, ਅਤੇ ਪਲੱਸ ਇਹਦਾ ਨੁਕਸਾਨ ਵੀ ਕੋਈ ਨਹੀਂ ਹੋਣਾ ਕਿਉਂਕਿ ਛਾਂ ਨਹੀਂ ਇਹਨੇ ਦੇਣੀ ਹੈਗੀ।
ਹੂੰ ਜੀ ਜੀ। ਹੂੰ ਹੂੰ
ਜਿਵੇਂ ਜਿਵੇਂ ਆਪਾਂ ਸਾਊਥ ਸਾਈਡ ਨੂੰ ਆਉਣੇ ਆ ਤਾਂ ਮੇਰੇ ਛੋਟੇ ਜਿਹੜੇ ਬੂਟੇ ਲਾਤੇ ਮੈਂ, ਜਿਵੇਂ ਹੁਣ ਇੱਕ ਲਾਈਨ ਮੈਂ ਸੇਬਾਂ ਦੀ ਕੱਢਤੀ ਹੈ, ਇੱਕ ਆਲੂ ਬੁਖਾਰਾ, ਆੜੂ, ਕਿੰਨੂ, ਅੰਜੀਰ, ਇਹ ਤੋਂ ਬਿਨਾਂ ਮਿਕਸ ਫਰੂਟ ਦੇ ਵਿੱਚ ਮੇਰੇ ਕੋਲੇ ਅੰਬ ਬਹੁਤ ਖੜ੍ਹੇ ਹੋਏ ਆ।
ਹੂੰ
ਤਾਂ ਮੈਡੀਸਨਲ ਪਲਾਂਟ ਵੀ ਲਾਏ ਹੋਏ ਆ, ਹਰੜ, ਬਹੇੜਾ, ਅਰਜਨ,
ਅੱਛਾ।
ਡੇਢ ਕਿੱਲੇ ਵਿੱਚ ਇੰਨਾ ਕੁ ਲਾਤਾ ਬਾਈ।
ਹਾਂ, ਕਾਫੀ ਚੀਜ਼ਾਂ। ਹਾਂ, ਇਹ ਸਾਰੀਆਂ ਕਰੌਂਦਾ।
ਆ ਜਿਹੜੇ ਫਲ ਤੁਸੀਂ ਨਾਮ ਦੇ ਦੱਸ ਰਹੇ ਹੋ, ਜਿਵੇਂ ਆੜੂ ਹੋ ਗਿਆ, ਆਲੂ ਬੁਖਾਰਾ, ਸੇਬ, ਇਹ ਤਾਂ ਬਾਈ ਆਪਣੇ ਲੋਕਾਂ ਵਿੱਚ ਇੱਕ ਧਾਰਨਾ ਕਿ ਇਹ ਤਾਂ ਪੰਜਾਬ 'ਚ ਹੁੰਦੇ ਨੇ, ਤਾਂ ਬਾਹਰ ਦੇ ਫਰੂਟ ਨੇ।
ਹਾਂਜੀ, ਬਿਲਕੁਲ ਹੁੰਦੇ ਆ ਜੀ।
ਹੂੰ
ਸੇਬ ਦੇ ਵਿੱਚ ਤਿੰਨ ਵੈਰਾਈਟੀਆਂ ਖੁਦ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ, ਅੰਨਾ, ਡੋਰਸਟ ਗੋਲਡਨ ਤੇ ਇੱਕ ਹੈਗੀ ਆਪਣੀ ਹਰਮਨ ਨੜਿੰਨਵੇਂ।
ਹੂੰ ਹੂੰ
ਇਹ ਸਾਰੇ ਆਪਣੇ ਇਹ ਇਹ ਗਰਮੀ ਸਹਿ ਸਕਦੀਆਂ ਵੈਰਾਈਟੀਆਂ ਜਿਹੜੀਆਂ।
ਠੀਕ ਹੈ, ਤਾਂ ਇਹ ਪੰਜਾਬ 'ਚ ਹੁੰਦੀਆਂ ਨੇ।
ਹਾਂਜੀ, ਬਿਲਕੁਲ ਹੁੰਦੀਆਂ ਜੀ।
ਤੁਸੀਂ ਹਜੇ ਸ਼ੁਰੂਆਤ ਕੀਤੀ ਹੈ ਕਿ ਲੈ ਲਈਆਂ?
ਸ਼ੁਰੂਆਤ ਕੀਤੀ ਹੈ ਹਜੇ, ਬਟ ਹੁੰਦਾ ਹੈ, ਮੈਂ ਦੇਖਿਆ, ਖੁਦ ਦੇਖਿਆ ਲਾਈਵ ਜਾ ਕੇ।
ਹੂੰ ਹੂੰ ਦੇਖੀਆਂ ਨੇ।
ਬਹੁਤ ਸਾਰੇ ਮੈਂ ਫਾਰਮ ਵਿਜ਼ਿਟ ਕੀਤੇ ਆ ਮੈਂ ਇੱਥੇ, ਤਾਂ ਉੱਥੇ ਮੈਂ ਦੇਖਿਆ ਖੁਦ।
ਅੱਛਾ, ਵੈਸੇ ਜਿਵੇਂ ਤੁਸੀਂ ਗਿਣਾਈਆਂ ਨੇ, ਕਿੰਨੀਆਂ ਫਸਲਾਂ ਤੁਸੀਂ ਇਸ ਅ, ਜਿਹੜੇ ਡੇਢ ਕਿੱਲੇ ਦੇ ਵਿੱਚ ਬੀਜੀਆਂ ਹੋਈਆਂ ਬਈ ਕੁੱਲ?
ਮੇਰੇ ਕੋਲੇ ਜੇ ਵੈਰਾਈਟੀ ਜੇ ਦੇਖੀਏ ਤਾਂ ਅਠਾਰਾਂ ਤੋਂ ਵੀਹ ਜਿਹੜੀਆਂ ਵੈਰਾਈਟੀਆਂ ਹੈਗੀਆਂ ਆਰਾਮ ਨਾਲ।
ਹੂੰ ਅਠਾਰਾਂ ਵੀਹ, ਠੀਕ ਹੈ।
ਹਾਂਜੀ ਹਾਂਜੀ।
ਤੇ ਮ- ਮੁੱਖ ਫਸਲਾਂ ਤੁਸੀਂ ਲੈ ਕੀ ਤੋਂ ਰਹੇ ਹੋ ਹੁਣ, ਜਿਵੇਂ ਅਮਰੂਦ?
ਮੁੱਖ, ਹਾਂ, ਮੇਜਰ ਕ੍ਰੌਪ ਮੇਰੇ ਕੋਲੇ ਅਮਰੂਦ ਹੈ।
ਹੂੰ
ਹਾਂ, ਉਹਦੇ ਵਿੱਚ ਇੰਟਰਕ੍ਰੋਪਿੰਗ ਮੈਂ ਮੰਨਦਾ ਕਿ ਦੂਜੀ ਹੈ ਜਿਹੜੀ।
ਹੂੰ
ਹੁਣ ਜਿਵੇਂ ਜਿਵੇਂ ਅੱਗੇ, ਜਿਵੇਂ ਹੁਣ ਅੰਬ ਮੈਂ ਲਾਤੇ ਹੈ, ਤਾਂ ਅੰਬ ਜਿਵੇਂ ਜਿਵੇਂ ਵੱਡੇ ਹੋਣਗੇ ਚਾਰ ਤੋਂ ਪੰਜ ਸਾਲਾਂ 'ਚ, ਕਿਉਂਕਿ ਮੇਰੇ ਕੋਲੇ ਤਿੰਨ ਸਾਲ ਦਾ ਆਲਰੇਡੀ ਬਾਗ ਇਹ ਹੋ ਗਿਆ, ਤੇ ਮੈਂ ਇਹਦੀ ਦਸ ਕੁ ਸਾਲ ਲਾਈਫ ਮੰਨਦਾ, ਤੇ ਸੱਤ ਤੋਂ ਛੇ ਤੋਂ ਸੱਤ ਸਾਲਾਂ 'ਚ ਜਿਹੜਾ ਅੰਬ ਵੱਡੇ ਹੋ ਜਾਣਗੇ ਤਾਂ ਇਹਨਾਂ ਨੂੰ ਡਿਸਟਰਬ ਕਰਨਗੇ ਅੰਬ ਜਦੋਂ, ਤਾਂ ਫਿਰ ਇਹਨਾਂ ਨੂੰ ਵਿੱਚੋਂ ਕੱਢ ਦਾਂਗੇ, ਅੰਬ ਜ਼ਿਆਦਾ ਹੋ ਜਾਣਗੇ, ਉਹੀ ਮੇਰੀ ਡਾਇਵਰਸਿਟੀ ਬਣ ਜਾਊਗੀ।
ਜੀ। ਹੂੰ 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 ਜੀ। ਹੂੰ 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 ਬਾਈ ਜਿਵੇਂ ਤੁਸੀਂ ਆ ਜਿਹੜੀ ਤੁਹਾਡੇ ਕੋਲੇ ਨੌਲੇਜ ਹੈ ਕਿ ਨਾਰਥ ਵਿੰਡ ਹਨਾ, ਮੈਂ ਅੰਬ ਬੀਜ ਤੇ ਇਹ ਇਹ ਤੋਂ ਬਚਾਉਣਗੇ, ਇਹਦਾ ਇਹ ਫਾਇਦਾ, ਉਸ ਤੋਂ ਬਾਅਦ ਮੈਂ ਇਹਨੂੰ ਕਰ ਦੂੰਗਾ, ਇਹ ਸਾਰੀ ਜਿਹੜੀ ਨੌਲੇਜ ਹੈ ਇਹ ਕਿੱਥੋਂ ਪ੍ਰਾਪਤ ਕਰਦੇ ਹੋ ਸਾਰੀ?
ਹੂੰ। ਨੌਲੇਜ ਬਾਈ ਜੀ ਦੋ ਤਿੰਨ ਸੋਰਸਸ ਹੈ, ਪਰਫੈਕਟ ਤਾਂ ਕੋਈ ਵੀ ਨਹੀਂ ਹੁੰਦਾ, ਹੰਡਰਡ ਪਰਸੈਂਟ ਸਿੱਖਦੇ ਰਹਿੰਦੇ ਆਪਾਂ ਹਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਤਾਂ ਮੈਂ ਬੁੱਕਸ ਬਹੁਤ ਪੜ੍ਹਦਾ, ਬੁੱਕ ਰੀਡਿੰਗ ਮੈਂ ਬਹੁਤ ਜ਼ਿਆਦਾ ਕਰਦਾ, ਜਦੋਂ ਵੀ ਟਾਈਮ ਮਿਲਦਾ ਬੁੱਕ ਰੀਡਿੰਗ ਮੈਂ ਕਰਦਾ।
ਹੂੰ ਹੂੰ
ਦੂਜੀ ਗੱਲ, ਮੈਂ ਟ੍ਰੇਨਿੰਗਾਂ ਲਾਉਣ ਜਾਂਦਾ ਰਹਿੰਦਾ ਜ਼ਿਆਦਾ, ਜਿੱਥੇ ਵੀ ਔਰਗੈਨਿਕ ਦੀ ਟ੍ਰੇਨਿੰਗ ਮੈਨੂੰ ਮਿਲਦੀ ਹੈ ਮੈਂ ਹਰ ਜਗ੍ਹਾ 'ਤੇ ਲਾ ਕੇ ਆਉਣਾ। ਮੈਂ ਹੁਣੇ ਖਾਟੂ ਸ਼ਾਮ ਟ੍ਰੇਨਿੰਗ ਲਾ ਕੇ ਆਇਆ ਸੁਭਾਸ਼ ਪਾਲੇਕਰ ਦੀ, ਉਹ ਕਾਫੀ ਜਿਹੜੇ ਸਤਾਈ ਅਠਾਈ ਸਾਲ ਦਾ ਐਕਸਪੀਰੀਅੰਸ ਆ ਉਹਨਾਂ ਨੂੰ।
ਅੱਛਾ ਜੀ।
ਹਾਂ, ਉਹ ਵਰਲਡ ਕਲਾਸ, ਮਤਲਬ ਵਰਲਡ ਰਿਨਾਊਂਡ ਆ ਉਹ।
ਹੂੰ
ਅਤੇ ਹੋਰ ਵੀ ਮੈਂ ਕਾਫੀ ਜਿੱਥੇ ਵੀ ਮਿਲਦੀ ਹੈ ਮੈਂ ਟ੍ਰੇਨਿੰਗ ਲਾਉਣ ਦਾ ਜਾਂਦਾ ਰਹਿੰਦਾ।
ਹੂੰ
ਅਤੇ ਬਾਕੀ ਤੀਜਾ ਸੋਰਸ ਆ ਜਿਹੜਾ ਸਾਰਿਆਂ ਨਾਲੋਂ ਵੱਡਾ, ਉਹ ਮੇਰਾ ਖੁਦ ਦਾ ਜਿਹੜਾ ਇੱਥੇ ਜ਼ੀਰੋ ਲੈਵਲ 'ਤੇ ਫੀਲਡ ਦਾ ਕੰਮ ਹੈ।
ਠੀਕ ਹੈ
ਹੁਣ ਫੀਲਡ ਦੇ ਵਿੱਚ ਆਪਾਂ ਜਿਵੇਂ ਗੱਲ ਕਰ ਰਹੇ ਸੀ ਕਿ ਹਿਸਾਰ ਸਫੈਦਾ ਅਤੇ ਜਿਹੜੇ ਰੈੱਡ ਅਤੇ ਵਾਈਟ ਦੇ ਬੂਟਿਆਂ ਨੂੰ ਕਿਵੇਂ ਪਹਿਚਾਨਣਾ, ਤਾਂ ਉਹ ਐਕਸਪੀਰੀਅੰਸ ਨਾਲ ਚੀਜ਼ਾਂ ਆਉਣੀਆਂ, ਉਹ ਕਿਸੇ ਬੁੱਕਸ 'ਚ ਨਹੀਂ ਲਿਖੀਆਂ ਹੋਈਆਂ, ਕਿਸੇ ਟ੍ਰੇਨਿੰਗ 'ਚ ਨਹੀਂ ਮਿਲਦੀਆਂ, ਉਹ ਇੱਥੇ ਰਹਿ ਕੇ ਪਤਾ ਲੱਗਦਾ ਜਦੋਂ ਆਪਾਂ ਤਜਰਬੇ ਨਾਲ ਆਉਂਦੇ।
ਜੀ, ਬਿਲਕੁਲ। ਹੂੰ ਹੂੰ ਉਹ ਤਜਰਬੇ ਦੀ ਗੱਲ ਹੈ।
ਹਾਂਜੀ,
ਹੂੰ ਪਰ ਜਿਵੇਂ ਆਮ ਤੌਰ ਤੇ ਚਾਹੀਦਾ ਨੇ ਕਿ ਆਪਣੇ ਕਿਸਾਨਾਂ ਨੂੰ, ਚਾਹੇ ਉਹ ਸਰਕਾਰ ਵੱਲੋਂ ਚਾਹੇ ਉਹ ਖੁਦ ਵੀ ਇਹ ਯਤਨ ਕਰਨ ਕਿ ਨਵੀਆਂ ਚੀਜ਼ਾਂ ਸਿੱਖਣ, ਨਵੀਆਂ ਚੀਜ਼ਾਂ ਦੇਖਣ, ਤਾਂ ਹੀ ਉਹ ਮਤਲਬ ਫਾਇਦਾ ਹੋ ਸਕੂ ਉਹਨਾਂ ਨੂੰ।
ਹਾਂ, ਬਿਲਕੁਲ ਸਿੱਖਣੀਆਂ ਚਾਹੀਦੀਆਂ। ਦੇਖੋ, ਕਿਸਾਨ ਨੂੰ ਇੱਧਰਲੇ ਪਾਸੇ ਆਉਣਾ ਪੈਣਾ, ਡਾਇਵਰਸਿਟੀ ਵਾਲੇ ਪਾਸੇ ਆਉਣਾ ਹੀ ਪੈਣਾ।
ਹੂੰ ਹੂੰ
ਲੋਕ ਰੌਲਾ ਪਾਈ ਜਾਂਦੇ ਆ ਕਿ ਬਚਦਾ ਨਹੀਂ ਕੁਛ, ਬਚਦਾ ਨਹੀਂ, ਬਟ ਉਹ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਤਰੀਕਾ ਨਹੀਂ ਸਹੀ ਹੈਗਾ ਲੋਕਾਂ ਦਾ, ਤਰੀਕਾ ਬਦਲਣਾ ਪੈਣਾ ਹੈ।
ਹੂੰ ਹੂੰ ਜੀ।
ਖੇਤੀ 'ਚ ਬਹੁਤ ਕੁਛ ਆ, ਖੇਤੀ 'ਚ ਤੁਸੀਂ ਦੋ ਸੌ ਪਰਸੈਂਟ ਤੱਕ ਪ੍ਰੋਫਿਟ ਲੈ ਸਕਦੇ ਆ।
ਹੂੰ
ਕਿਹੜਾ ਬਿਜ਼ਨਸ ਹੈ ਜਿਹੜਾ ਤੁਹਾਨੂੰ ਦੋ ਸੌ ਪਰਸੈਂਟ ਦਾ ਪ੍ਰੋਫਿਟ ਦੇ ਦੂਗਾ?
ਬਿਲਕੁਲ।
ਮੇਰੇ ਅਮਰੂਦ ਇੱਥੇ ਇੱਕ ਸੌ ਵੀਹ ਰੁਪਏ ਕਿੱਲੋ ਵਿਕਦੇ ਆ, ਇੱਕ ਸੌ ਵੀਹ ਰੁਪਏ।
ਇੱਕ ਸੌ ਵੀਹ ਰੁਪਏ।
ਮੰਡੀ ਦਾ ਰੇਟ ਅੱਜ ਪੁੱਛ ਲਓ, ਵੀਹ ਤੋਂ ਪੈਂਤੀ ਦਾ ਹੈ ਕੱਲਾ।
ਹੂੰ ਇੱਕ ਸੌ ਵੀਹ ਵਿਕਦੇ ਆ, ਹੱਸ ਕੇ ਵਿਕਦੇ ਆ ਉਹ।
ਇੱਕ ਸੌ ਵੀਹ ਵਿਕਦੇ ਆ ਜੀ, ਬਿਲਕੁਲ ਹੱਸ ਕੇ ਵਿਕਦੇ ਆ ਜੀ।
ਹੂੰ
ਔਰਗੈਨਿਕ ਮੰਡੀਆਂ ਲੱਗਦੀਆਂ, ਮੈਂ ਮੋਗੇ ਜਾ ਕੇ ਆਇਆ ਕੱਲ੍ਹ, ਬਠਿੰਡੇ ਵੀ ਵਿਕਦੇ ਆ, ਮੇਰੇ ਫਾਰਮ ਤੋਂ ਵੀ ਵਿਕਦੇ ਆ, ਤਾਂ ਆਰਾਮ ਨਾਲ ਵਿਕਦੇ ਆ ਜੀ ਸੌ ਪਲੱਸ।
ਜੀ। ਅੱਛਾ, ਆਪਾਂ ਗੱਲ ਕੀਤੀ ਔਰਗੈਨਿਕ ਦੀ। ਔਰਗੈਨਿਕ ਬਾਈ ਤੁਸੀਂ ਮੰਨਦੇ ਕਿਹਨੂੰ ਹੋ? ਮਤਲਬ ਤੁਹਾਡੇ ਜਿਹੜੀ ਡੈਫੀਨੇਸ਼ਨ ਆ ਔਰਗੈਨਿਕ ਦੀ ਉਹ ਕੀ ਹੈ, ਕਿ ਕੀ ਆਪਾਂ ਉਹਨੂੰ ਪਾਇਆ ਜਾਂ ਕੀ ਪਾ ਸਕਦੇ ਹਾਂ?
ਆਰਗੈਨਿਕ ਮੇਰੇ ਲਈ ਜਿਹੜੀ ਡੈਫੀਨੇਸ਼ਨ ਆ ਬਾਈ ਜੀ ਆਰਗੈਨਿਕ ਦੀ, ਇਹੀ ਹੈ ਕਿ ਤੁਸੀਂ ਕੋਈ ਵੀ ਪ੍ਰੋਸੈਸਡ ਚੀਜ਼ ਨਹੀਂ ਪਾਉਣੀ ਹੈਗੀ।
ਹੂੰ
ਪ੍ਰੋਸੈਸਡ ਚੀਜ਼ ਦਾ ਮੇਰਾ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੀਆਂ ਰੇਹਾਂ ਸਪਰੇਆਂ ਆਰਗੈਨਿਕ ਦੇ ਨਾਮ 'ਤੇ ਆਈ ਜਾਂਦੀਆਂ, ਮੈਂ ਨਾਮ ਨਹੀਂ ਲੈਂਦਾ ਕਿਸੇ ਕੰਪਨੀ ਦਾ, ਉਹ ਬਹੁਤ ਸਾਰੀਆਂ ਕੰਪਨੀਆਂ ਇਹੋ ਜਿਹੀਆਂ ਕੱਢੀ ਜਾਂਦੀਆਂ ਕਿ ਗ੍ਰੀਨ ਲੇਬਲ ਸਾਡੀ ਹੈਗੀ ਹੈ ਜੀ, ਇਹ ਆਰਗੈਨਿਕ 'ਚ ਹੀ ਆਉਂਦੀ ਹੈ ਜੀ, ਪਾਓ ਜੀ ਇਹ।
ਹੂੰ ਜੀ। ਹੂੰ
ਪਰ ਬਹੁਤ ਮੇਰੇ ਕੋਲੇ ਆਉਂਦੇ ਆ, ਬਟ ਮੈਂ ਕਿਉਂਕਿ ਪ੍ਰੋਸੈਸ ਹੋ ਗਈ, ਜਿਹੜੀ ਫੈਕਟਰੀ 'ਚ ਪ੍ਰੋਸੈਸ ਹੋ ਗਈ, ਉਹ ਆਰਗੈਨਿਕ ਨਹੀਂ ਮੰਨਦਾ ਮੈਂ ਉਹਨੂੰ।
ਹੂੰ ਹੂੰ ਜੀ।
ਮੇਰੇ ਲਈ ਆਰਗੈਨਿਕ ਜਾਂ ਤਾਂ ਵਰਮੀ ਕੰਪੋਸਟ ਜਿਹੜੀ ਮੈਂ ਇੱਥੇ ਲਾਏ ਹੋਏ ਯੂਨਿਟ, ਉਹ ਮੈਂ ਪਾਉਣਾ, ਜਾਂ ਫਿਰ ਰੂੜੀ ਦੀ ਖਾਦ ਹੈ, ਜਾਂ ਜੀਵ ਅੰਮ੍ਰਿਤ ਹੈ, ਇਹੀ ਸਾਰੀ ਆਰਗੈਨਿਕ ਹੈ ਮੇਰੇ ਲਈ।
ਹੂੰ ਹੂੰ ਠੀਕ ਹੈ, ਤੁਸੀਂ ਇਹ ਕੁਝ ਵਰਤਦੇ ਹੋ ਸਾਰਾ ਕੁਝ?
ਬਿਲਕੁਲ ਬਿਲਕੁਲ, ਹਾਂਜੀ।
ਹੂੰ। ਅੱਛਾ, ਤੇ ਇਹ ਜਿਵੇਂ ਅਮਰੂਦਾਂ ਦੀ ਗੱਲ ਕੀਤੀ, ਆਰਗੈਨਿਕ ਤੇ ਨਾਨ ਆਰਗੈਨਿਕ ਦੇ ਵਿੱਚ ਫਰਕ ਕੀ ਹੈ ਬਾਈ? ਮਤਲਬ ਇਹਦੇ ਕੀ ਫਾਇਦੇ ਨੇ ਤੇ ਉਹਦੇ ਕੀ ਨੁਕਸਾਨ ਨੇ?
ਹੂੰ ਆਪਾਂ ਕੋਈ ਵੀ ਫਰੂਟ ਖਾਂਦੇ ਹਾਂ, ਆਪਾਂ ਬੈਨੀਫਿਟ ਲਈ ਖਾਂਦੇ ਹਾਂ ਨਾ, ਤਾਂ ਜੇ ਤਾਂ ਉਹ 'ਤੇ ਕੋਈ ਰੇਹ ਸਪਰੇਅ ਯੂਜ਼ ਹੋਈ ਹੋਈ ਹੈ ਤਾਂ ਉਹਦਾ ਕਿਤੇ ਨਾ ਕਿਤੇ ਅਸਰ ਉਹ 'ਤੇ ਹੈ।
ਜੀ। ਹੂੰ ਹੂੰ
ਤਾਂ ਅਮਰੂਦ ਨੂੰ ਪੇਟ ਦਾ ਡਾਕਟਰ ਕਿਹਾ ਜਾਂਦਾ, ਅਤੇ ਜੇ ਅਮਰੂਦ ਆਪਾਂ ਖਾ ਲਿਆ ਜਿਹਦੇ 'ਤੇ ਕੈਮੀਕਲ ਦਾ ਅਸਰ ਹੈ, ਉਹਨੇ ਪੇਟ ਖਰਾਬ ਕਰਤਾ ਆਪਣਾ, ਹੈ ਨਾ।
ਜੀ। ਹੂੰ
ਇਨਸਟੈਡ ਜੇ ਮੇਰਾ ਅਮਰੂਦ ਤੁਸੀਂ ਖਾ ਰਹੇ ਹੈ ਤਾਂ ਬਿਲਕੁਲ ਪਿਓਰ ਔਰਗੈਨਿਕ ਹੈ, ਕੋਈ ਇਹਦੇ 'ਚ ਰੇਹ ਸਪਰੇਅ ਨਹੀਂ ਪਾਈ ਹੋਈ, ਤਾਂ ਇਹਨੇ ਬੈਨੀਫਿਟ ਦੇਣਾ, ਮਤਲਬ ਉਹ ਨੈਗੇਟਿਵ 'ਚ ਲੈ ਗਿਆ ਆਪਾਂ ਨੂੰ, ਇਹਨੇ ਪੋਜ਼ੀਟਿਵ 'ਚ ਲੈ ਕੇ ਜਾਣਾ।
ਹੂੰ ਜੀ।
ਤਾਂ ਪਲੱਸ ਇਹਦਾ ਟੇਸਟ ਵੀ ਇੰਨਾ ਜ਼ਿਆਦਾ ਫਰਕ ਹੈ। ਸਾਡੇ ਕੋਲ ਜਿਹੜਾ ਮਤਲਬ ਕੋਈ ਵੀ ਆਉਂਦਾ ਸਾਡੇ ਕੋਲ ਟੇਸਟ ਕਰ ਲੈਂਦਾ ਅਮਰੂਦ, ਤਾਂ ਕਿਸੇ ਨੇ ਨਿੰਦਿਆ ਨਹੀਂ ਅਮਰੂਦ, ਉਹ ਕਹਿੰਦੇ ਵੀ ਇਹਦਾ ਟੇਸਟ ਸਾਨੂੰ ਮਿਲਦਾ ਹੀ ਨਹੀਂ ਬਾਜ਼ਾਰ ਦੇ ਵਿੱਚ।
ਹੂੰ ਹੂੰ
ਅਤੇ ਆਮ ਆਪਾਂ ਜਿਵੇਂ ਕਹਿੰਦੇ ਨੇ ਹਲਵਾਈ ਬਣਾਉਂਦੇ ਹੈਗੇ ਆ, ਮਠਿਆਈਆਂ ਬਣਾਉਂਦੇ ਤਾਂ ਮਨ ਭਰ ਜਾਂਦਾ ਉਹਨਾਂ ਦਾ, ਸਾਡਾ ਖੁਦ ਦਾ ਮਨ ਨਹੀਂ ਭਰਦਾ ਹੈਗਾ।
ਬਿਲਕੁਲ। ਅੱਛਾ।
ਮੇਰਾ ਹੁਣ ਆਹ ਸਾਹਮਣੇ ਪਾਣੀ ਲੱਗਿਆ ਹੋਇਆ, ਮੇਰਾ ਜੀਅ ਕਰ ਰਿਹਾ ਕਿ ਮੈਂ ਸ਼ੂਜ਼ ਲਾਹ ਕੇ ਅਤੇ ਮੈਂ ਕਦੋਂ ਅਮਰੂਦ ਟੇਸਟ ਕਰਾਂ ਜਾ ਕੇ।
ਹੂੰ ਹੂੰ
ਤਾਂ ਮਤਲਬ ਅਸੀਂ ਖੁਦ ਵੀ ਮੈਨੂੰ ਲੱਗਦਾ ਮੈਂ ਦੋ ਤਿੰਨ ਕਿੱਲੋ ਅਮਰੂਦ ਮੈਂ ਦਿਨ ਦੇ ਆਪ ਹੀ ਖਾ ਜਾਂਦਾ ਹੋਊਗਾ ਇਕੱਲਾ ਹੀ।
ਠੀਕ ਹੈ, ਇਹ ਹੈ।
ਹਾਂਜੀ, ਤਾਂ ਮਨ ਨਹੀਂ ਭਰਦਾ ਇਹਦਾ ਕਦੇ ਵੀ, ਟੇਸਟ ਦਾ ਇੰਨਾ ਹੈ।
ਹੂੰ। ਪਰ ਪਰ ਸਪਰੇਹਾਂ ਨੂੰ ਜਾਂ ਰੇਹਾਂ ਨੂੰ ਲੈ ਕੇ ਲੋਕਾਂ ਦੀ ਇੱਕ ਹੋਰ ਧਾਰਨਾ ਮਨ ਦੇ ਵਿੱਚ ਕਿ ਜਦੋਂ ਸਪਰੇਅ ਮੰਨ ਲਓ ਆਪਾਂ ਕਰਤੀ, ਉਹਨੇ ਆਪਣਾ ਕੰਮ ਕਰਨਾ ਤੇ ਖੁਦ ਖਤਮ ਹੋ ਜਾਣਾ, ਕਿ ਉਹਦਾ ਅਸਰ ਤਾਂ ਕਹਿੰਦੇ ਰਹਿੰਦਾ ਨਹੀਂ। ਉਹਦਾ ਕੰਮ ਹੁੰਦਾ ਕਿ ਉਹਨੂੰ ਜਿਹੜੇ ਕਿ ਸੁੰਡੀ ਤੋਂ, ਕੀੜੇ ਤੋਂ ਬਚਾਉਣ ਦੇ ਲਈ ਜਾਂ ਬਿਮਾਰੀ ਤੋਂ ਬਚਾਉਣ ਦੇ ਲਈ ਉਹਨੇ ਆਪਣਾ ਕੰਮ ਕੀਤਾ ਤੇ ਉਹ ਖਤਮ ਹੋ ਗਿਆ ਅਸਰ ਉਹਦਾ ਬਾਈ ਕਹਿੰਦੇ।
ਹੂੰ ਨਹੀਂ, ਖਤਮ ਨਹੀਂ ਉਹਦਾ ਹੁੰਦਾ ਅਸਰ ਕਦੇ ਵੀ।
ਹੂੰ
ਦੇਖੋ, ਚਲੋ ਮੈਂ ਮੰਨ ਲਿਆ ਵੀ ਖਤਮ ਹੋ ਗਈ ਉਹ, ਜਿਹੜੀ ਆਪਾਂ ਜਿਹੜੀ ਜ਼ਮੀਨ 'ਚ ਜਾ ਕੇ ਖਤਮ ਹੋਈ, ਕੀ ਉਹ ਕੈਮੀਕਲ ਨੇ ਜ਼ਮੀਨ ਦੀ ਜਿਹੜੀ ਜ਼ਮੀਨ ਦੇ ਵਿੱਚ ਜਿਹੜੇ ਇੰਨੇ ਸਾਰੇ ਮਾਈਕਰੋ ਨਿਊਟਰੀਐਂਟਸ ਹੈ, ਇੰਨਾ ਸਾਰਾ ਜਿਹੜਾ ਜਿਹੜੇ ਜੀਵ ਹੈ ਕਰੋੜਾਂ ਦੀ ਗਿਣਤੀ 'ਚ, ਮੈਂ ਇੱਕ ਮੁੱਠੀ ਭਰੋਗੇ ਨਾ ਤੁਸੀਂ ਮਿੱਟੀ ਦੀ, ਤਾਂ ਉਹਦੇ 'ਚ ਇੱਕ ਮੁੱਠੀ ਦੇ ਵਿੱਚ ਕਰੋੜਾਂ ਜੀਵ ਹੈ।
ਜੀ। ਹੂੰ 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 ਜੀ। ਹੂੰ
ਨਿਊਟ੍ਰੀਸ਼ਨ ਦੀ ਕਮੀ ਨਹੀਂ ਹੈਗੀ ਮਿੱਟੀ ਦੇ ਵਿੱਚ, ਨਿਊਟ੍ਰੀਸ਼ਨ ਨੂੰ ਪ੍ਰੋਵਾਈਡ ਕਰਾਉਣ ਵਾਲਿਆਂ ਦੀ ਕਮੀ ਹੋ ਗਈ।
ਹੂੰ
ਉਹ ਕਿਉਂ ਹੋ ਗਈ? ਕਿਉਂਕਿ ਆਪਾਂ ਕੈਮੀਕਲ ਯੂਜ਼ ਕਰ ਰਹੇ ਹਾਂ।
ਹੂੰ
ਚਲੋ ਮੈਂ ਇਹ ਵੀ ਮੰਨ ਲਿਆ ਵੀ ਉਹਨੇ ਅਸਰ ਕਰਕੇ ਖਤਮ ਹੋ ਗਈ ਉਹ, ਤੇ ਪਰ ਜਿਹੜੇ ਮਾਈਕਰੋ ਨਿਊਟਰੀਐਂਟਸ ਨੇ ਉਹਨੇ ਇੰਨਾ ਅਸਰ ਪਾਇਆ, ਆਪਣੀ ਮਿੱਟੀ ਨੂੰ ਡੈੱਡ ਕਰਤਾ ਉਹਨੇ, ਡੈੱਡ ਹੋਈ ਵੀ ਹੈ ਮਿੱਟੀ।
ਜੀ। ਹੂੰ
ਜਿਹੜੇ ਮੈਂ ਮਿੱਟੀ ਜਿਹੜੀ ਕੈਮੀਕ ਮਿੱਟੀ ਸੁਰਜੀਤ ਚੀਜ਼ ਹੈ, ਜੀਵਤ ਚੀਜ਼ ਹੈ, ਉਹਦੇ ਵਿੱਚ ਬਹੁਤ ਸਾਰੇ ਨਿਊਟਰੀਐਂਟਸ ਹੈ, ਬਹੁਤ ਸਾਰੇ ਜਿਹੜੇ, ਮੰਨ ਲਓ ਮੈਂ ਇੱਕ ਐਗਜ਼ਾਮਪਲ ਲੈ ਲੈਂਦਾ ਕਿ ਨਾਈਟ੍ਰੋਜਨ ਹੈ, ਨਾਈਟ੍ਰੋਜਨ ਪਈ ਹੋਈ ਹੈ ਮਿੱਟੀ 'ਚ ਪਈ ਹੋਈ ਹੈ, ਪੋਟਾਸ਼ ਵੀ ਪਈ ਹੋਈ ਹੈ, ਪਰ ਜਿੱਥੇ ਕੈਮੀਕਲ ਯੂਜ਼ ਹੋ ਰਿਹਾ ਹੈ ਉਹ ਨਾਈਟ੍ਰੋਜਨ ਨੂੰ ਅਵੇਲੇਬਲ ਫਾਰਮ 'ਚ ਕਰਵਾਉਣ ਵਾਲਾ ਬੈਕਟੀਰੀਆ ਖਤਮ ਕਰਤਾ ਆਪਾਂ ਕੈਮੀਕਲ ਪਾ ਕੇ, ਕਿਉਂਕਿ ਉਹ ਉਹ ਆਰਗੈਨਿਕਲੀ ਉਹ ਰਹਿ ਸਕਦਾ ਜਿਉਂਦਾ, ਵੈਸੇ ਨਹੀਂ।
ਹੂੰ ਜੀ, ਥੋੜ੍ਹਾ ਸਾਹਮਣੇ। ਹੂੰ ਹੂੰ ਹੂੰ
ਕੈਮੀਕਲ ਜਦੋਂ ਉਹਨੂੰ ਲੱਗ ਗਿਆ ਤਾਂ ਨਹੀਂ ਜਿਉਂਦਾ ਰਹਿ ਸਕਦਾ, ਤਾਂ ਉਹਨੂੰ ਅਵੇਲੇਬਲ ਫਾਰਮ 'ਚ ਕਨਵਰਟ ਕਰਨ ਵਾਲਾ ਬੈਕਟੀਰੀਆ ਮਾਰ ਲਿਆ ਆਪਾਂ, ਤਾਂ ਉਹ ਪਈ ਹੋਈ ਹੈ ਨਾਈਟ੍ਰੋਜਨ, ਜ਼ਿੰਕ ਵੀ ਪਈ ਹੋਈ ਹੈ, ਪੋਟਾਸ਼ ਵੀ ਪਈ ਹੋਈ ਹੈ, ਪਰ ਆਪਾਂ ਨੂੰ ਐਕਸਟਰਾ ਕਿਉਂ ਦੇਣੀ ਪੈ ਰਹੀ ਹੈ?
ਠੀਕ ਹੈ। ਹੂੰ
ਅਵੇਲੇਬਲ ਫਾਰਮ ਦੇ ਵਿੱਚ ਕੈਮੀਕਲ ਦੇ ਵਿੱਚ ਕਿਉਂ ਦੇਣੀ ਪੈ ਰਹੀ ਹੈ? ਤਾਂ ਹੀ ਦੇਣੀ ਪੈ ਰਹੀ ਹੈ।
ਬਿਲਕੁਲ।
ਨਿਊਟਰੀਐਂਟਸ ਦਾ ਕੋਈ ਕਮੀ ਨਹੀਂ ਹੈਗੀ ਜ਼ਮੀਨ 'ਚ, ਪਰ ਪ੍ਰੋਵਾਈਡ ਕਰਾਉਣ ਵਾਲੇ ਬੈਕਟੀਰੀਆ ਮਾਰ ਲਏ, ਇਹ ਨੁਕਸਾਨ ਹੁੰਦਾ ਇਹਦਾ ਕੈਮੀਕਲ ਦਾ।
ਹੂੰ ਠੀਕ ਹੈ। ਅੱਛਾ ਬਈ, ਅਮਰੂਦਾਂ ਦੀ ਆਪਾਂ ਗੱਲ ਕੀਤੀ, ਕਿੰਨੇ ਸਮਾਂ ਇਹ ਫਸਲ ਦਿੰਦੇ ਨੇ ਜਿਹੜੇ ਅਮਰੂਦਾਂ ਦੇ ਬੂਟੇ ਨੇ ਤੁਹਾਡੇ?
ਇਹ ਬਾਈ ਜੀ ਡਿਪੈਂਡ ਕਰਦਾ ਕਟਿੰਗ 'ਤੇ ਆਪਣਾ।
ਹੂੰ
ਇਹਦਾ ਜਿਹੜਾ ਸੀਜ਼ਨ ਹੈ, ਕਟਿੰਗ ਦਾ ਸੀਜ਼ਨ ਜੇ ਮੈਂ ਗੱਲ ਕਰਾਂ ਫਰਵਰੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਹੈ।
ਹੂੰ
ਜੇ ਆਪਾਂ ਫਰਵਰੀ 'ਚ ਜਿਹੜੇ ਬੂਟੇ ਦੀ ਕਟਿੰਗ ਕਰ ਰਹੇ ਹਾਂ ਮੈਂ, ਉਹਦੇ ਫਲਾਵਰਿੰਗ ਸਟਾਰਟ ਹੋ ਜਾਣੀ ਹੈ ਮਈ ਦੇ ਵਿੱਚ, ਅਤੇ ਉਹਦਾ ਅਗਸਤ ਦੇ ਵਿੱਚ ਫਰੂਟ ਆਉਣਾ ਸ਼ੁਰੂ ਹੋ ਜਾਂਦਾ, ਪੱਕਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਠੀਕ ਹੈ।
ਜਿਵੇਂ ਜਿਵੇਂ ਮੈਂ ਇੱਕ ਮਹੀਨਾ ਲੇਟ ਕਰੀ ਜਾਊਂਗਾ, ਫਰਵਰੀ ਤੋਂ ਲੈ ਕੇ ਮਈ ਤੱਕ ਕਟਿੰਗ ਹੁੰਦੀ ਹੈ।
ਹੂੰ
ਜਿਹੜਾ ਮਈ ਦੇ ਵਿੱਚ ਮੈਂ ਬੂਟੇ ਦੀ ਕਟਿੰਗ ਕਰ ਰਿਹਾ, ਉਹਦੀ ਫਰੂਟਿੰਗ ਆਉਣੀ ਹੈ ਦਸੰਬਰ ਦੇ ਵਿੱਚ ਜਾ ਕੇ, ਨਵੰਬਰ ਐਂਡ ਦੇ ਵਿੱਚ ਜਾ ਕੇ।
ਠੀਕ ਹੈ। ਹੂੰ
ਅਤੇ ਸੀਜ਼ਨ ਇਹਦਾ ਤੁਸੀਂ ਅਗਸਤ ਤੋਂ ਲੈ ਕੇ ਜਨਵਰੀ ਐਂਡ ਤੱਕ, ਫਰਵਰੀ ਤੱਕ ਵੀ ਚਲੇ ਜਾਂਦੇ ਬਹੁਤ ਬੂਟੇ।
ਹੂੰ ਠੀਕ ਹੈ।
ਹਾਂ, ਲੈ ਸਕਦੇ ਆ ਫਰੂਟ ਤੁਸੀਂ ਆਰਾਮ ਨਾਲ।
ਪੰਜ ਛੇ ਮਹੀਨੇ ਮਤਲਬ ਦਿੰਦੇ ਨੇ ਫਰੂਟ।
ਹਾਂਜੀ ਹਾਂਜੀ।
ਹੂੰ
ਵੈਸੇ ਦੋ ਸੀਜ਼ਨ ਮੰਨਦੇ ਆ ਨੇ, ਇੱਕ ਤਾਂ ਗਰਮੀ ਵਾਲਾ ਜਿਹੜਾ ਅਗਸਤ ਸਤੰਬਰ ਹੁੰਦਾ ਅਤੇ ਜਿਹੜਾ ਸਰਦੀ ਵਾਲਾ ਨਵੰਬਰ ਤੋਂ ਸਟਾਰਟ ਹੋ ਕੇ ਜਨਵਰੀ ਫਰਵਰੀ ਤੱਕ ਚਲਾ ਜਾਂਦਾ।
ਠੀਕ ਹੈ। ਤੇ ਤੁਹਾਡੇ ਬਈ ਡੇਢ ਕਿੱਲੇ ਦੇ ਵਿੱਚੋਂ ਤੁਸੀਂ ਮਤਲਬ ਕਿੰਨੀ ਫਸਲ ਪ੍ਰਾਪਤ ਕਰਦੇ ਹੋ ਇੱਥੇ ਅਮਰੂਦਾਂ ਦੀ?
ਹਾਂਜੀ। ਇਹ ਕੋਈ ਐਸਟੀਮੇਟ ਤਾਂ ਨਹੀਂ ਲਗਾਇਆ ਹੈਗਾ, ਬਟ ਇਸ ਵਾਰੀ ਜਿਵੇਂ ਹੁਣ ਮੈਂ ਗਰਮੀ ਦਾ ਤੁਹਾਨੂੰ ਮੈਂ ਡੇਟਾ ਦੱਸ ਦਿੰਦਾ, ਕਿਉਂਕਿ ਸਿਆਲ ਦਾ ਤਾਂ ਅਜੇ ਹੁਣ ਚੱਲ ਰਿਹਾ।
ਠੀਕ ਹੈ।
ਅਗਸਤ ਦੇ ਵਿੱਚ ਇਸ ਵਾਰੀ ਗਰਮੀ ਜ਼ਿਆਦਾ ਪੈਣ ਕਰਕੇ ਸਾਈਜ਼ ਵੀ ਨਹੀਂ ਆਇਆ ਅਤੇ ਫਰੂਟਿੰਗ ਵੀ ਘੱਟ ਆਈ ਹੈ, ਤਾਂ ਕਰਕੇ ਸਿਆਲ ਦੀ ਫਰੂਟਿੰਗ ਜ਼ਿਆਦਾ ਆਈ ਹੈ ਇਸ ਵਾਰੀ।
ਹੂੰ ਹੂੰ ਜੀ। ਹੂੰ
ਅਤੇ ਮੈਂ ਪੰਦਰਾਂ ਤੋਂ ਵੀਹ ਦਿਨ ਵੇਚਿਆ ਬਸ, ਅਤੇ ਮੈਂ ਸੌ ਰੁਪਈਏ ਵੇਚਿਆ ਆਰਾਮ ਨਾਲ, ਉਹ ਸੌ ਰੁਪਈਏ ਇੱਕ ਸੌ ਵੀਹ ਤੱਕ ਵੇਚਿਆ ਉਹ, ਅਤੇ ਮੈਂ ਪੈਂਤੀ ਤੋਂ ਚਾਲੀ ਹਜ਼ਾਰ ਦਾ ਵੇਚਤਾ ਸੀਗਾ ਪੰਦਰਾਂ ਪੰਦਰਾਂ ਦਿਨਾਂ 'ਚ।
ਠੀਕ ਹੈ। ਹੂੰ ਪੈਂਤੀ ਚਾਲੀ ਹਜ਼ਾਰ। ਹੂੰ ਪੰਦਰਾਂ ਦਿਨਾਂ ਦੇ ਵਿੱਚ।
ਹਾਂਜੀ, ਪੰਦਰਾਂ ਦਿਨਾਂ 'ਚ, ਪੰਦਰਾਂ ਦਿਨ ਹੀ ਫਰੂਟਿੰਗ ਰਹੀ ਹੈ ਬਸ, ਪੰਦਰਾਂ ਦਿਨਾਂ ਬਾਅਦ ਖਤਮ ਹੋ ਗਈ।
ਠੀਕ ਹੈ।
ਹੁਣ ਦੁਬਾਰਾ ਫੇਰ ਨਵੰਬਰ 'ਚ ਸਟਾਰਟ ਹੋਈ ਹੈ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਹੁਣ ਸਿਆਲਾਂ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਕਿ ਫਰੂਟਿੰਗ ਬਹੁਤ ਹੈ, ਆਮ ਤੌਰ ਤੇ ਜੇਕਰ ਕਿਸੇ ਕਿਸਾਨ ਨੇ ਬਈ ਸ਼ੁਰੂ ਕਰਨਾ ਹੋਵੇ ਮੰਨ ਲਓ ਘੱਟ ਜ਼ਮੀਨ ਦੇ ਵਿੱਚ, ਉਹਦੇ ਲਈ ਕੀ ਕੀ ਟਰਮਸ ਐਂਡ ਕੰਡੀਸ਼ਨ ਨੇ ਇਹਦੀਆਂ?
ਉਹਦੇ 'ਚ ਐਡਵਾਈਜ਼ ਮੇਰੀ ਕੀ ਹੈ?
ਐਡਵਾਈਸ ਕੀ ਹੈ ਤੁਹਾਡੀ?
ਉਹਦੇ 'ਚ ਮੈਂ ਕਹਿੰਦਾ ਕਿ ਤੁਸੀਂ ਜੇ ਬਾਗਬਾਨੀ 'ਚ ਆਉਣਾ ਤਾਂ ਤੁਸੀਂ ਮਿਨੀਮਮ ਇੱਕ ਕਿੱਲੇ ਤੋਂ ਤਾਂ ਸਟਾਰਟ ਕਰੋ ਘੱਟੋ ਘੱਟ, ਹੈ ਨਾ।
ਹੂੰ ਹੂੰ
ਅਤੇ ਅਲਟੀਮੇਟਲੀ ਆਉਣਾ ਹੀ ਪੈਣਾ। ਹੁਣ ਇਸ ਵਾਰੀ ਆਪਾਂ ਝੋਨੇ ਦਾ ਦੇਖ ਲਿਆ ਕਿੰਨਾ ਬੁਰਾ ਹਾਲ ਹੈ, ਨਾ।
ਬਿਲਕੁਲ।
ਤਾਂ ਲੋਕ ਬਹੁਤ ਪੁੱਛਦੇ ਆ ਕਿ ਯਾਰ, ਮਤਲਬ ਬਹੁਤ ਕਹਿੰਦੇ ਵੀ ਆ ਲੋਕ ਕਿ ਯਾਰ ਜੇ ਝੋਨਾ ਕਣਕ ਨਹੀਂ ਤਾਂ ਹੋਰ ਕੀ।
ਹੂੰ
ਅਤੇ ਫਿਰ ਜਦੋਂ ਝੋਨਾ ਬੰਦ ਹੋ ਗਿਆ, ਉਦੋਂ ਬਾਅਦ ਕੀ ਲਾਉਂਗੇ ਤੁਸੀਂ? ਉਹ ਹੁਣ ਲਾ ਲਓ।
ਹੂੰ
ਸੋਚਣ ਵਾਲੀ ਗੱਲ ਤਾਂ ਇਹ ਹੈ ਨਾ, ਲਾਉਣਾ ਤਾਂ ਪੈਣਾ ਹੀ ਹੈ ਨਾ, ਆਪਾਂ ਖਾਲੀ ਤਾਂ ਨਹੀਂ ਛੱਡ ਸਕਦੇ।
ਬਿਲਕੁਲ।
ਮੰਨ ਲਓ ਸਰਕਾਰ ਨੇ ਕਹਿਤਾ ਵੀ ਅਗਲੇ ਸਾਲ ਝੋਨਾ ਖਰੀਦਣਾ ਹੀ ਨਹੀਂ ਅਸੀਂ, ਸਰਕਾਰ ਕੋਲੇ ਪੂਲ ਦੇ ਵਿੱਚ ਬਹੁਤ ਸਾਰਾ ਪਿਆ ਹੋਇਆ ਝੋਨਾ, ਤਾਂ ਉਹਨਾਂ ਨੇ ਕਹਿਤਾ ਵੀ ਨਹੀਂ ਖਰੀਦਣਾ, ਤਾਂ ਕੀ ਲਾਓਗੇ ਤੁਸੀਂ? ਝੋਨੇ ਲਈ ਕੋਈ ਅਲਟਰਨੇਟਿਵ ਨਹੀਂ ਹੈਗਾ। ਕਣਕ ਲਈ ਕੁਛ ਅਲਟਰਨੇਟਿਵ ਹੈਗੇ, ਜਿਵੇਂ ਸਰ੍ਹੋਂ ਬੀਜ ਦੇਣਗੇ ਚਲੋ, ਬਟ ਝੋਨੇ ਵੇਲੇ ਕੀ ਕਰਨਗੇ?
ਹੂੰ। ਬਿਲਕੁਲ।
ਮਿਲਟਸ ਵਾਲੇ ਪਾਸੇ ਆਉਣਾ ਪੈਣਾ, ਕਮਾਦ ਗੰਨੇ ਵਾਲੇ ਪਾਸੇ ਆਉਣਾ ਪੈਣਾ, ਬਾਗਬਾਨੀ ਵਾਲੇ ਪਾਸੇ ਆਉਣਾ ਪੈਣਾ।
ਹੂੰ।
ਤਾਂ ਮਿਨੀਮਮ ਇੱਕ ਕਿੱਲਾ ਤਾਂ ਜ਼ਰੂਰ ਹਰ ਕਿਸਾਨ ਵੀ ਕਰੇ ਨਾ ਜੇ।
ਜੀ।
ਤਾਂ ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਨਾ, ਫਰੂਟ ਆ ਜਿਹੜਾ ਪਚਵੰਜਾ ਪਰਸੈਂਟ ਫਰੂਟ ਆ ਜਿਹੜਾ ਉਹ ਇੰਪੋਰਟ ਕੀਤਾ ਜਾਂਦਾ, ਬਾਹਰਲੇ ਸਟੇਟਾਂ ਤੋਂ ਆਉਂਦਾ ਜ਼ਿਆਦਾਤਰ।
ਹੂੰ। ਹੂੰ। ਜੀ।
ਤਾਂ ਪਚਵੰਜਾ ਪਰਸੈਂਟ ਕਿਉਂ ਨਹੀਂ ਆਪਾਂ ਪੈਦਾ ਕਰ ਸਕਦੇ ਇੱਥੇ? ਜੇ ਤੁਸੀਂ ਪੰਜਾਹ ਤੋਂ ਪਚਵੰਜਾ ਪਰਸੈਂਟ ਜ਼ਮੀਨ ਇੱਥੇ ਰਕਬੇ ਫਰੂਟ ਹੇਠ ਲੈ ਲੈਂਦੇ ਹਾਂ ਆਪਾਂ, ਫੇਰ ਇਕੱਲੇ ਪੰਜਾਬ ਦੀ ਡਿਮਾਂਡ ਪੂਰੀ ਹੋਊਗੀ,
ਹੂੰ। ਜੀ।
ਤਾਂ ਕਿਉਂ ਨਹੀਂ ਵਿਕ ਸਕਦਾ?
ਬਿਲਕੁਲ।
ਤਾਂ ਮੈਂ ਇੱਕ ਕਿੱਲੇ ਦਾ ਜ਼ਰੂਰ ਸਲਾਹ ਦਿੰਦਾ ਘੱਟੋ ਘੱਟ, ਜ਼ਿਆਦਾ ਵੱਧ ਤੋਂ ਵੱਧ ਉਹ ਅਗਲੇ ਦੀ ਮਰਜ਼ੀ ਹੈ ਕਿ ਜਿੰਨਾ ਮਰਜ਼ੀ ਕਰ ਸਕਦਾ।
ਅੱਛਾ, ਜਿਵੇਂ ਆਪਾਂ ਕਿੱਲੇ ਦੀ ਗੱਲ ਕੀਤੀ ਕਿ ਸ਼ੁਰੂਆਤ ਕਰ ਸਕਦੇ ਆ, ਅਕਸਰ ਹੀ ਕਿੱਲਾ ਸੁਣ ਕੇ ਲੋਕਾਂ ਦੇ ਦਿਮਾਗ ਵਿੱਚ ਇਹੀ ਆਉਂਦਾ ਕਿ ਸੱਠ ਹਜ਼ਾਰ ਸੱਤਰ ਹਜ਼ਾਰ ਨੂੰ ਜਿਹੜਾ ਠੇਕੇ ਦਿੰਦੇ ਆ ਲੋਕ, ਹਨਾ, ਇੰਨੇ ਕੁ ਰੁਪਈਏ ਉਹਨਾਂ ਨੂੰ ਮਿਲਦੇ ਆ।
ਹੂੰ
ਮੰਨ ਲਓ ਇਹ ਜੇਕਰ ਕਿੱਲੇ ਵਿੱਚ ਕੋਈ ਸ਼ੁਰੂਆਤ ਕਰਦਾ, ਖੁਦ ਮਿਹਨਤ ਕਰਦਾ ਜਿਵੇਂ ਤੁਸੀਂ ਕਰਦੇ ਹੋ, ਤਾਂ ਕਿੰਨੀ ਕਮਾਈ ਬਈ ਉਹ ਕਰ ਸਕਦਾ ਕਿੱਲੇ ਦੇ ਵਿੱਚੋਂ?
ਕਿੱਲੇ ਦੇ ਵਿੱਚੋਂ ਬਈ ਜੀ ਮੇਰੇ ਕੋਲੇ ਇਹੋ ਜਿਹੇ ਕਿਸਾਨ ਵੀ ਆਏ ਆ ਜਿਨ੍ਹਾਂ ਨੇ ਇੱਕ ਕਿੱਲੇ ਚੋਂ ਗਿਆਰਾਂ ਲੱਖ ਦਾ ਅਮਰੂਦ ਵੀ ਵੇਚਿਆ ਪਿਛਲੇ ਸਾਲ, ਕਿਉਂਕਿ ਪਿਛਲੇ ਸਾਲ ਚਲੋ thanks to rate ਕੇ ਜ਼ਿਆਦਾ ਸੀਗਾ, ਰੇਟ ਪਿਛਲੇ ਸਾਲ ਰਹਿ ਗਿਆ, ਤਾਂ ਗਿਆਰਾਂ ਲੱਖ ਦੀ ਕਮਾਈ ਹੈ।
ਅੱਛਾ। ਹੂੰ। ਹੂੰ।
ਬਟ ਤੁਸੀਂ ਜੇ ਠੇਕੇ 'ਤੇ ਵੀ ਦਿਓ ਨਾ ਇੱਕ ਕਿੱਲਾ ਵਧੀਆ ਅਮਰੂਦ ਦਾ, ਦੋ ਤੋਂ ਢਾਈ ਸਾਲ ਦਾ ਜਿਹੜਾ ਅਮਰੂਦ ਹੈ, ਤਾਂ ਚਾਰ ਤੋਂ ਪੰਜ ਲੱਖ ਤੱਕ ਕਿਤੇ ਨਹੀਂ ਗਿਆ ਠੇਕੇ ਵਾਲਾ।
ਹੂੰ। ਜੀ। ਠੇਕੇ ਦਾ।
ਜੇ ਤੁਸੀਂ ਖੁਦ ਵੇਚਣੇ ਅਮਰੂਦ ਤਾਂ ਤੁਸੀਂ ਅੱਠ, ਦਸ, ਬਾਰਾਂ, ਪੰਦਰਾਂ ਲੱਖ ਤੱਕ ਜਿੱਥੇ ਮਰਜ਼ੀ ਲੈ ਜਾਓ ਉਹਨੂੰ।
ਹੂੰ। ਹੂੰ।
ਹਾਂ, ਇੱਕ ਇਹ ਸਿਰਫ ਕਹਿਣ ਦਾ ਅੰਕੜਾ ਨਹੀਂ, ਇਹ ਕਰ ਸਕਦੇ ਹਾਂ ਕਮਾਈ ਆਪਾਂ ਆਰਾਮ ਨਾਲ ਕਰ ਸਕਦੇ ਹਾਂ, ਪਰ ਮਿਹਨਤ ਆ ਉਹਦੇ 'ਚ।
ਬਿਲਕੁਲ। ਹੂੰ। ਮਿਹਨਤ ਹੈ,
ਹਾਂ, ਅਤੇ ਬਾਗਬਾਨੀ 'ਚ ਉਹ ਬੰਦਾ ਸੋਚ ਕੇ ਆਵੇ ਕਿ ਪਹਿਲੇ ਡੇਢ ਸਾਲ ਦੋ ਸਾਲ ਇਹਦੇ 'ਚੋਂ ਕਮਾਈ ਨਹੀਂ ਆਉਣੀ ਹੈਗੀ, ਖਰਚਾ ਹੋਊਗਾ।
ਖਰਚਾ ਹੀ ਆ।
ਪਰ ਇਕੱਲੇ ਅਮਰੂਦਾਂ ਦੀ ਗੱਲ ਕਰਦਾ ਮੈਂ ਜਾਂ ਬਾਗਬਾਨੀ ਦੇ ਬੂਟਿਆਂ ਦੀ, ਤੁਸੀਂ ਇੰਟਰਕ੍ਰੋਪਿੰਗ ਕਰਕੇ ਉਹਦੇ 'ਚ ਸਬਜ਼ੀ ਕਰ ਲਓ, ਗੇਂਦਾ ਕਰ ਲਓ, ਉਹ 'ਚ ਤੁਸੀਂ ਖੇ ਠੇਕੇ ਜਿੰਨੇ ਪੂਰੇ ਕਰ ਸਕਦੇ ਆ ਆਰਾਮ ਨਾਲ।
ਜੀ। ਹੂੰ। ਹੂੰ। ਹੂੰ।
ਪਰ ਇਹ ਨਾ ਸੋਚੋ ਕਿ ਤੁਸੀਂ ਅੱਜ ਬਾਗ ਲਾਇਆ ਤੇ ਸਾਲ ਬਾਅਦ ਤੁਹਾਡੇ ਅਮਰੂਦ ਆਮ ਹੋ ਜਾਣਗੇ।
ਹਾਂ। ਬਿਲਕੁਲ।
ਘੱਟੋ ਘੱਟ ਦੋ ਸਾਲ, ਦੋ ਤੋਂ ਢਾਈ ਸਾਲ, ਹਾਂ, ਉਹਨੂੰ ਛੱਡਣਾ ਪਊਗਾ ਜੇ ਤੁਸੀਂ ਇੰਟਰਕ੍ਰੋਪਿੰਗ ਨਹੀਂ ਕਰਨੀ।
ਦੋ ਸਾਲ ਛੱਡਣਾ ਪਊਗਾ ਉਹਨੂੰ ਇੱਕ ਵਾਰ। ਹੂੰ। ਹੂੰ।
ਇੰਟਰਕ੍ਰੋਪਿੰਗ ਕਰਕੇ ਤੁਸੀਂ ਠੇਕਾ ਪੂਰਾ ਕਰ ਸਕਦੇ ਆ ਆਪਣਾ। ਜੇ ਜੇ ਮਤਲਬ ਕਈਆਂ ਦੀ ਉਹ ਸੂਈ ਠੇਕੇ 'ਤੇ ਅੜੀ ਹੁੰਦੀ ਹੈ ਨਾ, ਜ਼ਿਆਦਾਤਰ ਉਸੇ ਟਰਮ 'ਚ ਹੀ ਸੋਚਦੇ ਆ ਲੋਕ, ਸੱਠ ਤੋਂ ਅੱਸੀ ਹਜ਼ਾਰ ਦੇ ਟਰਮ 'ਚ ਸੋਚਦੇ ਆ ਕਿ ਠੇਕਾ ਹੈ ਨਾ।
ਠੀਕ ਹੈ। ਹਾਂ। ਬਿਲਕੁਲ। ਹੂੰ।
ਤਾਂ ਮੈਨੂੰ ਵੀ ਬਹੁਤ ਕਹਿੰਦੇ ਆ ਕਿ ਲੋਕ ਯਾਰ ਦਿਮਾਗ 'ਚ ਫਰਕ ਹੈ ਤੇਰੇ, ਤੇਰਾ ਆਹ ਵਾਹਣ ਆ ਤਾਂ ਇੱਥੇ ਇੰਨਾ ਝੋਨਾ ਹੁੰਦਾ ਸੀਗਾ ਯਾਰ, ਡੇਢ ਕਿੱਲੇ ਦੇ ਵਿੱਚ ਕਹਿੰਦਾ ਤੂੰ, ਕਹਿੰਦਾ ਨੱਬੇ ਹਜ਼ਾਰ ਦਾ ਝੋਨਾ ਕਿਤੇ ਨਹੀਂ ਗਿਆ ਹੈਗਾ, ਹੈਂ, ਤਾਂ ਕਹਿੰਦਾ ਦਿਮਾਗ 'ਚ ਫਰਕ ਹੈ ਤੇਰੇ,
ਹਾਂ। ਹਾਂ। ਤੇ ਹੈ ਫਿਰ ਫਰਕ ਤੁਹਾਡੇ।
ਤਾਂ ਕਹਿੰਦੇ ਹੀ ਆ ਲੋਕ।
ਹਾਂ।
ਹਾਂ, ਪਰ ਪਹਿਲਾਂ ਪਹਿਲਾਂ ਤਾਂ ਗੁੱਸਾ ਇਹ ਲੱਗਦਾ ਸੀਗਾ ਅਤੇ ਹੁਣ ਤਾਂ ਆਦਤ ਜਿਹੀ ਪੈ ਗਈ ਉਵੇਂ, ਹੁਣ ਉਵੇਂ ਜੇ ਹੋ ਗਿਆ।
ਹੂੰ। ਬਿਲਕੁਲ। ਹੁਣ ਪੁੱਛਦੇ ਹੋਣਗੇ ਵੀ ਕਿਵੇਂ ਕਰੀਏ, ਕੀ ਕਰੀਏ।
ਹਾਂ, ਹੁਣ ਹੁਣ ਪੁੱਛਦੇ ਆ ਸਲਾਹ ਲੈਣ ਵਾਲਾ। ਹੁਣ ਤਾਂ ਮੇਰੇ ਕੋਲ ਵਿਜ਼ਟਰ ਬਹੁਤ ਆਉਂਦੇ ਆ ਬਾਹਰੋਂ, ਕਿਉਂਕਿ ਮੈਂ ਇਹਨੂੰ ਇੱਕ ਐਜ਼ ਅ ਮਾਡਲ ਹੀ ਬਣਾਇਆ ਹੋਇਆ।
ਹੂੰ। ਹੂੰ।
ਹੋਰ ਜਦੋਂ ਇਹ 'ਚ ਡਾਇਵਰਸਿਟੀ ਹੋ ਗਈ ਤਾਂ ਇੱਕ ਹੋਰ ਤਰ੍ਹਾਂ ਦਾ ਮਾਡਲ ਬਣ ਜਾਊਗਾ ਇਹ।
ਮੇਰੇ ਕੋਲ ਡਾਕਟਰ ਆਉਂਦੇ ਆ ਕੋਟ ਫਰੀਦਕੋਟ ਤੋਂ, ਬਠਿੰਡੇ ਤੋਂ, ਹਾਂ, ਬਹੁਤ ਲੋਕ ਵਿਜ਼ਿਟ ਕਰਦੇ ਆ ਮੇਰੇ ਕੋਲ ਆ ਕੇ।
ਠੀਕ ਹੈ।
ਹੂੰ।
ਅੱਜ ਜਿਵੇਂ ਤੁਸੀਂ ਅਮਰੂਦਾਂ ਦੀ ਖੇਤੀ ਕਰਦੇ ਹੋ, ਨਾਲ ਇੰਟਰਕ੍ਰੋਪਿੰਗ ਇੰਟਰਕ੍ਰੋਪਿੰਗ ਕਰਨ ਦੇ ਨਾਲ ਬਾਈ ਤੁਸੀਂ ਜੇ ਆਪਾਂ ਤੁਹਾਡੀ ਗੱਲ ਕਰੀਏ ਕਿ ਡੇਢ ਕਿੱਲੇ ਵਿੱਚੋਂ ਕਿੰਨੀ ਤੁਸੀਂ ਕਮਾਈ ਕਰ ਲੈਂਦੇ ਹੋ ਜਾਂ ਕਿੰਨਾ ਤੁਹਾਨੂੰ ਖਰਚਾ ਕਿੰਨਾ ਪੈਂਦਾ ਪਹਿਲਾਂ ਤਾਂ ਬਾਈ ਇਹਦਾ ਸਾਰੇ ਦਾ?
ਇੰਟਰਕ੍ਰੋਪਿੰਗ 'ਚ ਮੈਂ ਤੁਹਾਨੂੰ ਜਿਵੇਂ ਜੇ ਮੈਂ ਇਕੱਲੇ ਗੇਂਦੇ ਦਾ ਡੇਟਾ ਦੇ ਦਾਂ, ਪਿਛਲੇ ਸਾਲ ਮੈਂ ਨਵੰਬਰ ਦੇ ਵਿੱਚ ਬੀਜਿਆ ਸੀਗਾ ਅੱਧਾ ਕਿੱਲਾ ਗੇਂਦਾ।
ਹੂੰ ਹੂੰ
ਮਤਲਬ ਇਹ ਜੇ ਤੁਸੀਂ ਇਹਦੀਆਂ ਲਾਈਨਸ ਦੇਖੋ ਤਾਂ ਅੱਧਾ ਕੁ ਕਿੱਲਾ ਬਣ ਜਾਂਦਾ ਜੇ ਆਪਾਂ ਇੰਟਰਕ੍ਰੋਪਿੰਗ 'ਚੋਂ ਮੰਨਦਾ ਮੈਂ, ਕਿਉਂਕਿ ਹੁਣ ਤਾਂ ਜ਼ਿਆਦਾ ਫੈਲ ਗਿਆ ਇਹ, ਜ਼ਿਆਦਾ ਹੁਣ ਆਪਾਂ ਬੀਜ ਨਹੀਂ ਸਕਦੇ।
ਜੀ। ਹੂੰ
ਇਹ 'ਚ ਦੋ ਲਾਈਨਾਂ ਨਿਕਲਦੀਆਂ ਇੱਕ ਲਾਈਨ 'ਚੋਂ ਗੇਂਦੇ ਦੀਆਂ। ਤਾਂ ਅੱਧੇ ਕਿੱਲੇ ਦੇ ਵਿੱਚੋਂ ਮੈਂ ਪਿਛਲੇ ਸਾਲ ਨਵੰਬਰ ਤੋਂ ਨਵੰਬਰ 'ਚ ਮੈਂ ਸਟਾਰਟ ਕੀਤੇ ਸੀਗੇ, ਟਰਾਂਸਪਲਾਂਟ ਕੀਤੇ ਸੀਗੇ, ਅਤੇ ਜਨਵਰੀ ਐਂਡ ਦੇ ਵਿੱਚ ਮੇਰੀ ਫਰੋ ਜਿਹੜੀ ਫਲਾਵਰਿੰਗ ਸਟਾਰਟ ਹੋ ਗਈ ਸੀਗੀ, ਅਤੇ ਮਈ ਤੱਕ ਮੈਂ ਵੇਚਿਆ ਉਹ, ਅਤੇ ਸਤਾਹਠ ਹਜ਼ਾਰ ਦਾ ਮੈਂ ਗੇਂਦਾ ਵੇਚਤਾ ਸੀਗਾ।
ਠੀਕ ਹੈ। ਗਿੰਦਾ ਗਿੰਦਾ ਇਕੱਲਾ।
ਹਾਂ, ਇਕੱਲਾ ਗੇਂਦਾ ਗੇਂਦਾ।
ਹੂੰ
ਅਤੇ ਬਾਕੀ ਸਬਜ਼ੀ ਵਗੈਰਾ ਜਿਵੇਂ ਹੁਣ ਗੋਭੀ ਸੀ ਸਾਡੇ ਕੋਲ, ਗੋਭੀ ਵੇਚੀ ਹੈ, ਮੂਲੀਆਂ ਸੀਗੀਆਂ, ਥੋੜ੍ਹੀ ਥੋੜ੍ਹੀ ਹਰੇਕ ਚੀਜ਼।
ਹੂੰ
ਇੰਨਾ ਹੁਣ ਡੇਟਾ ਆਪਾਂ ਉਹ ਇੰਨਾ ਰਿਕਾਰਡ 'ਚ ਵੀ ਨਹੀਂ ਰੱਖ ਸਕਦੇ ਜ਼ਿਆਦਾ, ਹੈ ਨਾ।
ਬਿਲਕੁਲ, ਆਪਾਂ ਰਿਕਾਰਡ ਨਹੀਂ ਕਰ ਸਕਦੇ, ਬਿਲਕੁਲ।
ਜ਼ਿਆਦਾ ਬਲਕ ਜਿਹੜੀ ਆਪਣੇ ਕੋਲੇ ਫਸਲ ਆ ਉਹਦਾ ਹੀ ਆਪਾਂ ਡੇਟਾ ਰੱਖ ਸਕਦੇ ਹਾਂ।
ਹੂੰ ਬਿਲਕੁਲ।
ਅਤੇ ਇਸ ਵਾਰੀ ਅਮਰੂਦਾਂ ਦਾ ਮੈਂ ਡੇਟਾ ਕਲੈਕਟ ਕਰ ਰਿਹਾ ਸਾਰਾ, ਜਿੰਨਾ ਵੀ ਇਹ ਪਰ ਕੇ ਜੀ ਤੱਕ, ਇੱਕ ਕਿਲੋ ਕਿਲੋ ਤੱਕ ਵੀ ਮੈਂ ਨੋਟ ਕਰ ਰਿਹਾ ਸਾਰਾ, ਤਾਂ ਉਹ ਦੇਖਾਂਗੇ ਫਰਵ ਫਰਵਰੀ ਤੱਕ ਕਿੰਨਾ ਡੇਟਾ।
ਹੂੰ ਹੂੰ ਫਿਰ ਵੇਚਣ ਬਾਈ ਖੁਦ ਜਾਂਦੇ ਹੋ?
ਬਿਲਕੁਲ ਵੇਚਣ ਅਸੀਂ ਸਾਡੇ ਕੋਲੇ ਜਾਂ ਤਾਂ ਫਾਰਮ ਤੋਂ ਵਿਕ ਜਾਂਦਾ, ਜੇ ਬਲਕ 'ਚ ਹੁੰਦਾ ਸਾਡੇ ਕੋਲੇ ਤਾਂ ਮੰਡੀਆਂ ਲੱਗਦੇ ਰਹਿੰਦੀਆਂ ਔਰਗੈਨਿਕ, ਜਿਵੇਂ ਮੇਲਿਆਂ 'ਤੇ ਜਾਂਦੇ ਰਹਿੰਦੇ।
ਹੂੰ
ਹੁਣ ਬਠਿੰਡੇ ਜਾਗਦੇ ਜੁਗਨੂਆਂ ਦਾ ਮੇਲਾ ਸੀਗਾ, ਉੱਥੇ ਪੰਜ ਦਿਨ ਮੇਲਾ ਚੱਲਿਆ ਅਤੇ ਪੰਜ ਦਿਨਾਂ ਦੇ ਵਿੱਚ ਤੁਸੀਂ ਹਿਸਾਬ ਲਾਓ ਵੀ ਸੱਤਰ ਅੱਸੀ ਕਿੱਲੋ ਡੇਲੀ ਲੈ ਕੇ ਜਾਂਦਾ ਰਿਹਾ ਮੈਂ ਅਮਰੂਦ।
ਜੀ। ਅਮਰੂਦ। ਹੂੰ
ਉੱਥੇ ਸੱਤਰ ਤੋਂ ਸੱਤਰ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਵਿਕਦਾ ਰਿਹਾ।
ਹੂੰ
ਮੇਰੇ ਕੋਲ ਸ਼ਾਮ ਜੇ ਨੂੰ, ਜਿਵੇਂ ਹੁਣ ਮੈਂ ਸੁਬਾਹ ਦਸ ਵਜੇ ਸਟਾਰਟ ਹੁੰਦਾ ਸੀ ਮੇਲਾ, ਚਾਰ ਕੁ ਵਜੇ ਤੱਕ ਸਾਰਾ ਵਿਕ ਜਾਂਦਾ ਸੀ, ਅੱਧਾ ਕੁ ਕਰੇਟ ਰਹਿ ਜਾਂਦਾ ਸੀਗਾ।
ਹੂੰ
ਅਤੇ ਫਿਰ ਉਹ ਤੋਂ ਬਾਅਦ ਅਸੀਂ ਪਲੇਟ ਸਿਸਟਮ ਚਲਾ ਦਿੰਦੇ ਸੀ।
ਠੀਕ ਹੈ। ਹਾਂ
ਹਾਂ, ਫਿਰ ਅਸੀਂ ਉਵੇਂ ਬੰਦ ਕਰ ਦਿੰਦੇ ਸੀ ਕਿ ਪਲੇਟ ਪਲੇਟਾਂ ਕੱਟ ਕੱਟ ਕੇ ਡੇਢ ਕੁ ਸੌ ਗ੍ਰਾਮ ਦੀ ਪਲੇਟ ਵੀਹ ਰੁਪਏ ਦੀ, ਤੀਹ ਰੁਪਏ ਦੀ ਅਸੀਂ ਵੇਚੀ ਗਏ।
ਹੂੰ
ਉਹ ਮੈਨੂੰ ਲੱਗਦਾ ਡੇਢ ਸੌ ਰੁਪਏ ਕਿੱਲੋ ਪੈ ਗਿਆ ਮੈਨੂੰ ਉਹ।
ਅੱਛਾ, ਐਂ ਵੀ ਹੋ ਗਿਆ।
ਹਾਂ, ਅਤੇ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਦਿਮਾਗ ਚਾਹੀਦਾ ਬਈ ਮਤਲਬ ਜਿਹੜਾ ਕੁਝ ਕਰਨਾ। ਹੂੰ ਹੂੰ
ਹੁਣ ਪੰਜ ਦਿਨ ਤਾਂ ਉੱਥੇ ਹੀ ਵੇਚਿਆ ਸੀ, ਮੈਨੂੰ ਲੱਗਦਾ ਸਾਢੇ ਤਿੰਨ ਕੁਆਂਟਲ ਤਾਂ ਅਸੀਂ ਪੰਜ ਦਿਨਾਂ ਤੋਂ ਉੱਥੇ ਉੱਥੇ ਹੀ ਵੇਚਤਾ।
ਬਿਲਕੁਲ।
ਅਤੇ ਉਹ ਤੋਂ ਬਾਅਦ ਫਿਰ ਅਸੀਂ ਮੋਗੇ ਔਰਗੈਨਿਕ ਮੰਡੀ, ਉਹ ਅਸੀਂ ਕੱਲ੍ਹ ਹੀ ਜਾ ਕੇ ਆਏ, ਉੱਥੇ ਇੱਕ ਸੌ ਵੀਹ ਰੁਪਏ ਕਿੱਲੋ ਵੇਚਿਆ ਸੀ ਅਮਰੂਦ।
ਹੂੰ
ਉੱਥੇ ਵੀ ਅਸੀਂ ਲਗਾਏ ਸੀਗੇ ਪੰਜਾਹ ਪਚਵੰਜਾ ਕਿੱਲੋ, ਸਾਰਾ ਵਿਕ ਗਿਆ। ਮਤਲਬ ਜਿਹੜਾ ਬੰਦਾ ਆਪਣੀ ਅਮਰੂਦ ਖਾ ਲੈਂਦਾ ਉਹ ਤਾਂ ਦੁਬਾਰਾ ਮੰਗਦਾ।
ਹੂੰ
ਹੁਣ ਸ਼ਹਿਰ ਦੇ ਵਿੱਚ ਵੀ ਅਮਰੂਦ ਦਾ ਕੋਈ ਘਾਟਾ ਤਾਂ ਹੈ ਨਹੀਂਗਾ, ਹੁਣ ਇਸ ਟਾਈਮ ਬਲਕ 'ਚ ਚੱਲ ਰਿਹਾ ਅਤੇ ਸਾਨੂੰ ਸੌ ਰੁਪਏ ਇੱਕ ਸੌ ਵੀਹ ਰੁਪਏ ਪੇ ਕਰਨ ਨੂੰ ਤਿਆਰ ਆ ਲੋਕ, ਤਾਂ ਕੋਈ ਗੱਲ ਹੈਗੀ, ਉਹਨਾਂ ਨੂੰ ਡਿਫਰੈਂਸ ਲੱਗਦਾ ਤਾਂ ਤਾਂ ਹੀ ਹੈ।
ਬਿਲਕੁਲ। ਹੂੰ ਹੂੰ ਅੱਛਾ, ਇਹ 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 ਚੀਜ਼ ਸੁਣ ਕੇ, ਮਤਲਬ ਇੱਕ ਸੌ ਵੀਹ ਰੁਪਏ ਸੁਣ ਕੇ ਲੋਕਾਂ ਦੇ ਮਨ ਵਿੱਚ ਇਹ ਵੀ ਸਵਾਲ ਆਊਗਾ, ਆ ਹੀ ਗਿਆ ਹੋਊਗਾ ਬਲਕਿ, ਕਿ ਮੰਨ ਲਓ ਯਾਰ ਮੰਨਦੇ ਆ ਔਰਗੈਨਿਕ ਕਰਦੇ ਆ, ਪਰ ਇੰਨੇ ਮਹਿੰਗੇ ਵੀ ਕਿਉਂ?
ਹੂੰ
ਜੇਕਰ ਵੀਹ ਤੀਹ ਰੁਪਏ ਮਿਲ ਰਹੇ ਆ, ਉਹ ਖਰਚਾ ਵੀ ਕਰਦੇ ਆ, ਸਪਰੇਆਂ ਕਰਦੇ ਆ, ਤੁਸੀਂ ਕੁਝ ਕਰਦੇ ਵੀ ਨਹੀਂ, ਤੁਸੀਂ ਮਹਿੰਗੇ ਕਿਉਂ ਵੇਚ ਰਹੇ ਹੋ?
ਹੂੰ ਉਹਦਾ ਮੈਂ ਤੁਹਾਨੂੰ ਕਾਰਨ ਦੱਸਦਾ।
ਹੂੰ
ਮਹਿੰਗਿਆਂ ਦਾ ਕਾਰਨ ਇਹ ਹੈ ਕਿ ਇੱਕ ਤਾਂ ਇਹਦੇ ਵਿੱਚ ਜਿਹੜੀ ਨਦੀਨ ਹੈ ਹੁਣ ਹੁੰਦੇ ਆ, ਹੈ ਨਾ, ਉਹ ਸਾਰੀ ਚੀਜ਼ ਗੁਡਾਈ ਹੋਣੀ ਹੈ, ਸਾਰੀ ਮੈਨੂਅਲ ਲੇਬਰ ਨਾਲ ਕਰਨੀ ਆ।
ਜੀ। ਹੂੰ ਹੂੰ
ਮੈਨੂਅਲ ਲੇਬਰ ਆਪਾਂ ਨੂੰ ਪਤਾ ਹੀ ਕਿੰਨੇ, ਹੈ ਨਾ। ਮੇਰੇ ਕੋਲ ਉਹ ਤਾਂ ਹੈ ਨਹੀਂ ਕਿ ਮੈਂ ਮੈਂ ਨਦੀਨ ਨਾਸ਼ਕ ਲਿਆਂਦਾ ਅਤੇ ਮਾਰ ਕੇ ਚਲੋ ਵੀ ਸਫਾਇਆ ਕਰਤਾ ਸਾਰਾ, ਹੈ ਨਾ।
ਜੀ।
ਉਹ ਕਸੀਆਂ ਨਾਲ ਗਡਾਈ ਹੋਣੀ ਹੈ, ਹੈ ਕਿ ਹੁਣ ਤਾਂ ਇਹਦੇ ਵਿੱਚ ਪਹਿਲਾਂ ਤਾਂ ਚਲੋ ਅਸੀਂ ਹਲ ਚਲਾ ਦਿੰਦੇ ਸੀਗੇ ਜਾਂ ਰੋਟਾਵੇਟਰ, ਹੁਣ ਤਾਂ ਰੋਟਾਵੇਟਰ ਵੀ ਨਹੀਂ ਚੱਲਦਾ, ਜ਼ਿਆਦਾ ਫੈਲ ਗਿਆ ਬਾਗ, ਹੁਣ ਤਾਂ ਮੈਨੂਅਲ ਹੀ ਸਾਰੀ ਹੈ, ਮੈਨੂਅਲ ਹੀ ਖਰਚਾ ਹੈ।
ਹੂੰ ਹੂੰ
ਦੂਜੀ ਗੱਲ ਹੈ, ਇਹਦੀ ਪ੍ਰੋਡਕਸ਼ਨ ਕੰਪੈਰੀਟਿਵਲੀ ਘੱਟ ਹੁੰਦੀ ਹੈ ਆਰਗੈਨਿਕ ਵਾਲੇ ਦੀ। ਅਤੇ ਤੀਜੀ ਗੱਲ, ਇਹਦੇ 'ਚ ਫਰੂਟ ਫਲਾਈ ਆਉਂਦੀ ਹੈ ਜੁਲਾਈ ਦੇ ਵਿੱਚ। ਹੁਣ ਫਰੂਟ ਫਲਾਈ ਜਿਹੜੇ ਕੈਮੀਕਲ ਵਾਲੇ ਆ, ਉਹ ਤਾਂ ਸਪਰੇਅ ਕਰ ਦਿੰਦੇ ਆ, ਜਿਹੜੇ ਫਰੂਟ ਆ ਕੌੜੇ ਹੋ ਜਾਂਦੇ ਆ ਉੱਪਰੋਂ, ਪੱਤੇ ਵੀ ਕੌੜੇ ਹੋ ਜਾਂਦੇ ਆ ਅਤੇ ਫਰੂਟ ਫਲਾਈ ਅਟੈਕ ਨਹੀਂ ਕਰਦੀ। ਫਰੂਟ ਫਲਾਈ ਦਾ ਕੰਮ ਕੀ ਹੁੰਦਾ? ਉਹਨੇ ਡੰਗ ਮਾਰ ਕੇ ਅਤੇ ਆਂਡੇ ਦੇ ਜਾਣੇ ਆ ਅਮਰੂਦ ਦੇ ਵਿੱਚ, ਉਹ ਤੋਂ ਬਾਅਦ ਉਹ 'ਚ ਸੁੰਡ ਬਣ ਜਾਂਦੇ ਆ, ਉਹਦੇ ਵਿੱਚੋਂ ਜਿੰਨੇ ਵੀ ਉਹ ਸੁੰਡ ਹੋਣਗੇ ਸਾਰੀਆਂ ਫਰੂਟ ਫਲਾਈ ਬਣ ਕੇ ਉੱਡਣੀਆਂ। ਤਾਂ ਕਈ ਵਾਰੀ ਬਾਗਾਂ ਦੇ ਬਾਗ ਖਤਮ ਕਰ ਦਿੰਦੀ ਹੈ ਫਰੂਟ ਫਲਾਈ।
ਬਿਲਕੁਲ।
ਸਾਡੇ ਕੋਲ ਇਹਦਾ ਅਲਟਰਨੇਟਿਵ ਕੋਈ ਨਹੀਂ, ਸਿਰਫ ਇੱਕ ਟਰੈਪ ਹੈ, ਅਤੇ ਟਰੈਪ ਵੀ ਸਿਰਫ ਸੱਠ ਤੋਂ ਸੱਤਰ ਪਰਸੈਂਟ ਕੰਟਰੋਲ ਕਰਦਾ।
ਹੂੰ।
ਸਾਡਾ ਲਾਜ਼ਮੀ ਹੈ ਕਿ ਪੈਂਤੀ ਚਾਲੀ ਪਰਸੈਂਟ ਫਰੂਟ ਤਾਂ ਖਰਾਬ ਹੋਣਾ ਹੈ, ਅਤੇ ਖਰਾਬ ਫਰੂਟ ਨੂੰ ਅਸੀਂ ਅਲੱਗ ਤੋੜ ਕੇ, ਲੇਬਰ ਲਾ ਕੇ ਅਲੱਗ ਤੋੜ ਕੇ, ਟੋਇਆ ਪੱਟ ਕੇ ਉਹਦੇ 'ਚ ਦੱਬਦੇ ਹਾਂ ਅਸੀਂ।
ਠੀਕ ਹੈ।
ਉਹ ਡੇਲੀ ਦਾ ਕੰਮ ਹੁੰਦਾ ਸਾਡਾ।
ਠੀਕ ਹੈ।
ਡੇਲੀ ਤੁਸੀਂ ਕਹਿ ਲਓ ਤੀਹ ਚਾਲੀ ਕਿੱਲੋ ਦਾ ਖਰਾਬ ਜਿਹੜਾ ਫਰੂਟ ਹੈ ਜਿਹੜਾ, ਉਹ ਅਸੀਂ ਦੱਬਣਾ ਹੈ, ਤਾਂ ਉਹਦੇ 'ਤੇ ਕਿੰਨੀ ਲੇਬਰ ਹੋਣੀ ਹੈ, ਤਾਂ ਉਹਦੀ ਕੋਈ ਪ੍ਰੋਡਕਸ਼ਨ ਵੀ ਨਹੀਂ ਸਾਨੂੰ, ਉਲਟਾ ਲੇਬਰ ਪੈ ਗਈ ਉੱਤੇ।
ਬਿਲਕੁਲ।
ਅਤੇ ਤਾਂ ਕਰਕੇ ਸੱਠ ਪਰਸੈਂਟ ਫਲ ਅਸੀਂ ਵੇਚ ਰਹੇ ਹਾਂ, ਤਾਂ ਕਰਕੇ ਮਹਿੰਗਾ ਹੈ ਅਤੇ ਟੇਸਟ ਹੈ। ਜੇ ਟੇਸਟ ਹੈਗਾ ਤਾਂ ਕਸਟਮਰ ਭਰਦਾ ਪੈਸੇ।
ਬਿਲਕੁਲ।
ਹੂੰ।
ਕਿੰਨੇ ਬੰਦੇ ਬਾਈ ਕੰਮ ਕਰਦੇ ਨੇ ਤੁਹਾਡੇ ਇੱਥੇ, ਸਿਰਫ ਇੱਥੇ ਇੱਥੇ?
ਇੱਥੇ ਇੱਥੇ ਤਿੰਨ ਬੰਦੇ ਤਾਂ ਹੁੰਦੇ ਹੀ ਹੈ ਜੀ ਹਰ ਟਾਈਮ।
ਠੀਕ ਹੈ, ਰੋਜ਼ ਹੁੰਦੇ ਆ ਪੱਕੇ
ਹਾਂ, ਤਿੰਨ ਬੰਦੇ ਤਾਂ ਬਿਲਕੁਲ ਬਿਲਕੁਲ। ਹੂੰ। ਉਹਦੇ 'ਚ ਫਾਦਰ ਸਾਹਿਬ ਹੁੰਦੇ ਆ ਇੱਕ, ਅਤੇ ਦੋ ਬੰਦੇ ਲੇਬਰ ਵਾਲੇ ਆਪਣੇ, ਇੱਕ ਤਾਂ ਟੈਂਪਰੇਰੀ ਆ, ਇੱਕ ਪਰਮਾਨੈਂਟ ਹੀ ਹੈ।
ਜੀ, ਪਰਮਾਨੈਂਟ ਆ।
ਹਾਂਜੀ।
ਠੀਕ ਹੈ ਬਾਈ। ਹੋਰ ਬਾਈ ਕੋਈ ਗੱਲਬਾਤ ਰਹਿ ਗਈ ਹੋਵੇ ਜਿਹੜੀ ਜ਼ਰੂਰੀ ਹੋਵੇ ਦੱਸਣੀ, ਤੁਹਾਨੂੰ ਲੱਗਦਾ ਹੋਵੇ ਉਹ?
ਬਸ ਹੋਰ ਇਹੀ ਹੈ ਕਿ ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਬਾਗਬਾਨੀ ਵਾਲੇ ਪਾਸੇ ਆਓ। ਇਹਦੇ 'ਚ ਕੋਈ ਕੰਪੀਟੀਸ਼ਨ ਨਹੀਂ। ਜੇ ਮੇਰੇ ਸਾਹਮਣੇ ਕੋਈ ਦਾ ਬਾਗ ਲੱਗ ਰਿਹਾ ਚਾਰ ਪੰਜ ਕਿੱਲੇ, ਅੱਠ ਕਿੱਲੇ, ਦਸ ਕਿੱਲੇ, ਤਾਂ ਮੇਰਾ ਉਹਦੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈਗਾ, ਕਿਉਂਕਿ ਡਿਮਾਂਡ ਹੀ ਇੰਨੀ ਹੈ ਫਰੂਟ ਦੀ।
ਬਿਲਕੁਲ।
ਫਰੂਟ ਇੰਪੋਰਟ ਹੋਣਾ ਬੰਦ ਹੋ ਜਾਊਗਾ ਪੰਜਾਬ ਦੇ ਵਿੱਚ, ਇੰਨਾ ਜਿਹੜਾ ਪੰਜਾਬ ਤੋਂ ਪੈਸਾ ਇੰਨਾ ਬਾਹਰ ਜਾ ਰਿਹਾ ਇੰਪੋਰਟ ਕਰਕੇ, ਤਾਂ ਲੋਕਾਂ ਨੂੰ ਆਉਣਾ ਚਾਹੀਦਾ ਬਾਗਬਾਨੀ ਵਾਲੇ ਪਾਸੇ ਆਓ, ਗੰਨੇ ਵਾਲੇ ਪਾਸੇ ਆਓ।
ਹੂੰ।
ਗੇਂਦੇ ਦਾ ਬਹੁਤ ਵਧੀਆ ਰਿਸਪੋਂਸ ਹੈ, ਬੀਜੋ ਹਰ ਤਰ੍ਹਾਂ ਦੀ ਫਸਲ, ਡਾਇਵਰਸਿਟੀ ਲੈ ਕੇ ਆਓ ਵੱਧ ਤੋਂ ਵੱਧ। ਡਾਇਵਰਸਿਟੀ 'ਤੇ ਅਸੀਂ ਧਿਆਨ ਦਿੰਦੇ ਹਾਂ, ਉੱਧਰ ਆਉਣਾ ਚਾਹੀਦਾ ਲੋਕਾਂ ਨੂੰ।
ਬਿਲਕੁਲ। ਜੇਕਰ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋਵੇ ਤਾਂ ਤੁਸੀਂ ਦੇ ਸਕਦੇ ਹੋ?
ਬਿਲਕੁਲ ਬਿਲਕੁਲ, ਮੈਂ ਆਮ ਆਲਵੇਜ਼ ਅਵੇਲੇਬਲ।
ਜੀ।
ਮੈਂ ਫਾਰਮ 'ਤੇ ਹੁੰਦਾ ਜ਼ਿਆਦਾਤਰ, ਜਾਂ ਫਿਰ ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਆ ਜਾਣ, ਤੁਸੀਂ ਫਲੈਸ਼ ਕਰ ਸਕਦੇ ਹੋ ਫੋਨ ਨੰਬਰ ਮੈਂ।
ਤੁਹਾਡਾ ਨੰਬਰ ਅਸੀਂ ਵਿੱਚ ਲਿਖ ਦਾਂਗੇ।
ਹਾਂਜੀ ਹਾਂਜੀ, ਤਾਂ ਜਦੋਂ ਮਰਜ਼ੀ ਮੇਰੇ ਕੋਲ ਆਉਂਦੇ ਆ ਫੋਨ ਡੇਲੀ ਦੇ ਪੰਜਾਹ ਪੰਜਾਹ ਸੱਠ ਸੱਠ ਫੋਨ ਆਉਂਦੇ ਰਹਿੰਦੇ ਆ, ਤਾਂ ਜੇ ਮੈਂ ਨਾ ਵੀ ਅਟੈਂਡ ਕਰਾਂ ਤਾਂ ਮੈਂ ਬੈਕ ਕਾਲ ਕਰਦਾ ਹਰੇਕ ਨੰਬਰ 'ਤੇ।
ਠੀਕ ਹੈ। ਠੀਕ ਹੈ।
ਹਾਂਜੀ,
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਲਈ।
Thank you ਜੀ, thank you.
okay.